ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਣੀ ਹੈ। ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਮੇਰੇ ਸਹਿਯੋਗੀ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਮੌਜੂਦ ਰਹਿਣਗੇ। ਵਿਵੇਕ ਜੀ, ਜੇ ਅੱਜ ਦੀ ਸੁਰਖੀ ਦੀ ਗੱਲ ਕੀਤੀ ਜਾਵੇ, ਵੱਡੀ ਸੁਰਖੀ ਆਪਾਂ ਉਹਨੂੰ ਕਹਿ ਸਕਦੇ ਹਾਂ, ਚੱਬੇਵਾਲ ਸਾਹਿਬ ਨੇ ਪਾਰਟੀ ਬਦਲ ਲਈ ਹੈ ਜੀ, aam admi party ਦੇ ਵਿੱਚ ਆ ਗਏ ਨੇ।
ਜੀ। ਹੂੰ
ਇੱਕ ਤਾਂ ਇਹ ਹੈ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਪੂਰੇ ਸਿਨੈਰੀਓ ਨੂੰ ਤੁਸੀਂ ਵੇਖਦੇ ਹੋ ਤੇ ਕੀ aam admi party ਨੂੰ ਇਸ ਜਿਹੜੇ ਇਹ ਵੱਡਾ ਚਿਹਰਾ ਸ਼ਾਮਿਲ ਹੋਇਆ, ਇਹ ਚਿਹਰੇ ਤੋਂ ਕੋਈ ਸਿਆਸੀ ਫਾਇਦਾ ਮਿਲੇਗਾ ਜਾਂ ਫਿਰ aam admi party ਦਾ ਉਹ ਵਰਕਰ ਜਿਹੜਾ ਦਰੀਆਂ ਵਿਛਾਉਣ ਦਾ ਕੰਮ ਕਰਦਾ ਸੀ, ਜਿਹੜਾ ਟੈਂਟ ਤੱਕ ਲਗਾਉਣ ਦਾ ਕੰਮ ਕਰਦਾ ਸੀ, ਜਿਹੜਾ aam admi party ਨੂੰ ਬੜੇ ਲੰਮੇ ਸਮੇਂ ਤੋਂ ਖਿੱਚ ਕੇ ਲਈ ਆਉਂਦਾ ਤੁਰਿਆ ਆਪਾਂ ਦੇਖਿਆ, ਕੀ ਉਹਨਾਂ ਚੀਜ਼ਾਂ ਨੂੰ ਲੈ ਕੇ aam admi party ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪਏਗਾ ਜਾਂ ਫਿਰ ਸਿਆਸੀ ਲਾਹਾ ਮਿਲੇਗਾ?
ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ aam admi party ਨੂੰ ਕਿਆ ਸਿਆਸੀ ਲਾਹਾ ਮਿਲੇਗਾ ਜਾਂ ਫਿਰ ਇਸ ਦਾ ਨੁਕਸਾਨ ਹੋਏਗਾ।
ਜੀ।
ਇੰਦਰ, ਸਿਆਸੀ ਲਾਹਾ ਮਿਲ ਰਿਹਾ ਸੀ ਤਾਂ ਹੀ ਜਿਹੜੇ 2 ਦਿਨ ਪਹਿਲਾਂ ਅਜਿਹਾ ਰਵੱਈਆ ਰੱਖ ਰਹੇ ਸੀ aam admi party ਦੇ ਖਿਲਾਫ, ਉਹ ਵੀ ਮੰਨ ਗਏ ਕਿ ਅਸੀਂ ਪਾਰਟੀ 'ਚ ਸ਼ਾਮਿਲ ਹੋਵਾਂਗੇ, ਤੇ ਜਿਹੜੇ ਬੰਦੇ ਉਸ ਸਮੇਂ ਉਹਨਾਂ ਦਾ ਵਿਰੋਧ ਕਰਦੇ ਸੀਗੇ, ਉਹਨਾਂ ਨੂੰ ਤਰੀ ਤਰੀ ਦੀਆਂ ਭਾਸ਼ਾਵਾਂ ਬੋਲਦੇ ਸੀਗੇ, ਉਹ ਵੀ ਮੰਨ ਗਏ ਕਿ ਆਜਾ ਭਾਈ ਤੂੰ ਪਾਰਟੀ ਦੇ ਵਿੱਚ, ਤੈਨੂੰ ਰੱਖਦੇ ਹਾਂ।
ਹੂੰ ਹੂੰ ਜੀ। ਹੂੰ ਹੂੰ
ਜੋ ਅੱਜ ਹੋਇਆ, ਇਹ ਅੱਜ ਤੋਂ 1 ਸਾਲ ਪਹਿਲਾਂ ਵੀ ਹੋਇਆ ਸੀਗਾ, ਜੇਕਰ ਤੁਹਾਨੂੰ ਯਾਦ ਹੋਵੇ।
ਜੀ।
ਜਲੰਧਰ ਦੀਆਂ ਚੋਣਾਂ ਹੁੰਦੀਆਂ ਨੇ ਬਾਈ ਇਲੈਕਸ਼ਨ, ਤਾਂ ਉਸ ਸਮੇਂ ਵੀ ਇਹ ਸੋਚਿਆ ਜਾ ਰਿਹਾ ਸੀ ਕਿ ਕਿਹਨੂੰ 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 ਉਮੀਦਵਾਰ aam admi party ਐਲਾਨੂਗੀ।
ਜੀ।
ਅਚਾਨਕ ਹੀ ਅਰਵਿੰਦ ਕੇਜਰੀਵਾਲ ਆ ਜਾਂਦੇ ਨੇ, 10 ਮਿੰਟ ਬਾਅਦ ਖਬਰ ਆ ਜਾਂਦੀ ਕਿ aam admi party ਦੇ ਵਿੱਚ ਸ਼ਾਮਿਲ ਹੋਣਗੇ ਸੁਸ਼ੀਲ ਰਿੰਕੂ, ਝਟਕਾ ਦੇ ਰਹੇ ਨੇ, ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਦੇ ਕਰੀਬੀ ਨੇ, ਜਲੰਧਰ ਦੇ ਵਿੱਚ ਵੱਡਾ ਰਸੂਖ ਰੱਖਦੇ ਨੇ, ਚੋਣਾਂ ਲੜੀਆਂ ਹੋਈਆਂ ਵਿਧਾਇਕੀ ਦੀਆਂ, ਸੋ ਹਨਾ ਕਈ ਤਰੀਕੇ ਦੀਆਂ ਗੱਲਾਂ ਆਈਆਂ।
ਜੀ। ਜੀ। ਬਿਲਕੁਲ।
2 ਦਿਨ ਪਹਿਲਾਂ ਉਹੀ ਸੁਸ਼ੀਲ ਰਿੰਕੂ ਜਿਹੜਾ ਨੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਨੂੰ ਲੈ ਕੇ, ਭੈਣਾਂ ਨੂੰ 1000 ਰੁਪਏ ਮਾਮਲੇ ਨੂੰ ਲੈ ਕੇ, ਹੋਰ ਕਈ ਤਰੀਕੇ ਦੇ ਮਾਮਲਿਆਂ ਨੂੰ ਲੈ ਕੇ aam admi party ਦੇ ਖਿਲਾਫ ਕਿਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਸੀ, ਉਹ ਤੁਸੀਂ ਵੀ ਜਾਣਦੇ ਹੋ ਤੇ ਅਸੀਂ ਵੀ ਜਾਣਦੇ ਹਾਂ।
ਬਿਲਕੁਲ।
2 ਦਿਨ ਪਹਿਲਾਂ ਤੱਕ ਇਹ ਖਬਰ ਵਾਇਰਲ ਹੋ ਰਹੀ ਸੀ ਕਿ ਕਾਂਗਰਸੀ ਆਗੂ ਦੀ ਜ਼ੁਬਾਨ ਫਿਸਲੀ, ਉਹਨੇ ਭਗਵੰਤ ਮਾਨ ਨੂੰ ਇਹ ਬੋਲਿਆ, ਉਹਨੇ ਭਗਵੰਤ ਮਾਨ ਨੂੰ ਉਹ ਬੋਲਿਆ, ਉਹਨੇ ਕੇਜਰੀਵਾਲ ਨੂੰ ਇਹ ਬੋਲਿਆ, ਪੰਜਾਬ ਸਰਕਾਰ ਨੂੰ ਇਹ ਬੋਲਿਆ। 2 ਦਿਨ ਬਾਅਦ ਉਹ ਆਦਮੀ ਇਹ ਭੁੱਲ ਗਿਆ ਕਿ ਇਹ ਉਹੀ ਸਰਕਾਰ ਹੈ ਜਿਹਨੇ ਹਜੇ ਤੱਕ 1000 ਰੁਪਈਆ ਨਹੀਂ ਦਿੱਤਾ, ਇਹ ਉਹੀ ਸਰਕਾਰ ਹੈ ਜਿਸ ਦੇ ਕਾਰਜਕਾਲ ਦੇ ਵਿੱਚ ਮੂਸੇ ਵਾਲੇ ਦਾ ਕਤਲ ਹੋਇਆ, ਇਹ ਉਹੀ ਸਰਕਾਰ ਹੈ ਜਿਸ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਈ।
ਹੂੰ ਜੀ।
ਉਹ ਉੱਥੇ ਬੈਠ ਕੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀਆਂ, ਫਿਰ ਮੇਰੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ, ਇਹ ਸ਼ਬਦਾਂ ਦਾ ਇਸਤੇਮਾਲ ਕਰਦੇ ਨੇ।
ਹੂੰ
ਫਿਰ ਕਹਿੰਦੇ ਨੇ ਕਿ ਜੋ ਕੰਮ ਸਿਰਫ aam admi party ਨੇ ਕੀਤਾ, ਉਹ ਸਿਰਫ ਆਮ ਆਦਮੀ ਹੀ ਪਾਰਟੀ ਕਰ ਸਕਦੀ ਹੈ।
ਬਿਲਕੁਲ।
ਤੇ ਉਸ ਤੋਂ ਬਾਅਦ ਅੱਜ ਜੋ ਹੋਇਆ, ਕਾਫੀ ਹਾਸੋਹੀਣੀ ਗੱਲ ਹੋਏਗੀ ਜੇਕਰ ਇੱਕ ਐਕਸਪੀਰੀਅੰਸ ਮੈਂ ਸ਼ੇਅਰ ਕਰਾਂ, ਕਿਉਂਕਿ 1 ਤਰੀਕ ਤੋਂ ਵਿਧਾਨ ਸਭਾ ਸੈਸ਼ਨ ਸ਼ੁਰੂ ਸੀਗਾ ਪੰਜਾਬ ਦਾ।
ਹੂੰ
ਸੋ 1 ਤਰੀਕ ਨੂੰ ਵਿਧਾਨ ਸਭਾ ਜਦੋਂ ਗਏ ਅਸੀਂ ਤਾਂ ਉਦੋਂ ਇਹੀ ਕਾਂਗਰਸ ਦੀ ਲੀਡਰਸ਼ਿਪ ਸੀਗੀ ਤੇ rajkumar chabbewal ਹੋਰੀ ਵੀ ਮੁੱਖ ਭੂਮਿਕਾ ਨਿਭਾ ਰਹੇ ਸੀਗੇ ਉਸ ਦੇ ਵਿੱਚ, ਕਿਉਂਕਿ ਡਿਪਟੀ ਲੀਡਰ ਆਫ ਓਪੋਜੀਸ਼ਨ ਨੇ ਇਹ, ਪ੍ਰਤਾਪ ਬਾਜਵਾ ਮੁੱਖ ਓਪੋਜੀਸ਼ਨ ਲੀਡਰ ਨੇ ਤੇ ਡਿਪਟੀ ਨੇ, ਹਨਾ, ਕਿ ਜਦੋਂ ਪ੍ਰਤਾਪ ਬਾਜਵਾ ਨਾ ਹੋਣ ਤਾਂ ਉਦੋਂ ਸਾਰਾ ਵਿਰੋਧੀ ਧਿਰ ਦਾ ਕਾਰਜਕਾਲ ਜਿਹੜਾ ਆ ਉਹ ਇਹ ਸਾਂਭਦੇ ਨੇ।
ਜੀ ਜੀ, ਡਿਪਟੀ ਆਪੋਜੀਸ਼ਨ ਲੀਡਰ ਜੀ।
ਤੇ ਉਸ ਸਮੇਂ ਵੀ ਇਹ ਆਉਂਦੇ ਸੀਗੇ ਉੱਥੇ, ਨਾਅਰੇਬਾਜ਼ੀ ਜਿਵੇਂ ਕਾਂਗਰਸ ਕਰਦੀ ਹੈ ਉਹ ਕਰਦੀ ਸੀ। ਤੇ ਜਿਸ ਦਿਨ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਜਿੰਦਾ ਚਾਬੀ ਲੈ ਕੇ ਆਏ ਸੀਗੇ ਵਿਧਾਨ ਸਭਾ ਦੇ ਵਿੱਚ, ਉਸ ਦਿਨ rajkumar chabbewal ਹੋਰੀ ਜਿਹੜਾ ਨੇ ਹੱਥ 'ਚ ਜੰਜੀਰਾਂ ਲੈ ਕੇ ਆਏ ਸੀਗੇ ਕਿ ਅਸੀਂ ਤਾਂ ਸੰਗਲਾਂ ਨਾਲ ਬੰਨ੍ਹ ਦੇਣੇ ਆ, ਇਹ ਕਰ ਦੇਣਾ, ਉਹ ਕਰ ਦੇਣਾ।
ਹੂੰ ਬਿਲਕੁਲ।
ਉਸ ਤੋਂ ਬਾਅਦ ਉਸ ਤੋਂ ਦੂਸਰੇ ਦਿਨ ਜਦੋਂ ਦਲਿਤ ਭਾਈਚਾਰੇ ਨੂੰ ਲੈ ਕੇ ਸਵਾਲ ਕੀਤਾ ਜਾਂਦਾ ਤਾਂ ਜੋ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਮਾਨ ਦੀ ਸੀਗੀ, ਉਸ ਤੋਂ ਬਾਅਦ ਦੂਸਰੇ ਦਿਨ ਕੋਟਲੀ ਹੁਣੀ ਜਿਹੜਾ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਨੇ।
ਹੂੰ ਜੀ
ਸੋ ਉਧਰੋਂ ਮਤਲਬ ਅੱਖ ਦੇਖੀ ਗੱਲ ਹੈ ਕਿ ਉੱਥੇ ਖੜੇ ਹੋ ਕੇ ਅਸੀਂ ਪਹਿਲਾਂ ਕਵਰੇਜ ਕਰ ਰਹੇ ਸੀਗੇ ਧਰਨੇ ਦੀ, ਉਸ ਤੋਂ ਬਾਅਦ ਉਧਰੋਂ ਚੇਤਨ ਸਿੰਘ ਜੋੜਾ ਮਾਜਰਾ ਆਉਂਦੇ ਨੇ ਤਾਂ ਅਸੀਂ ਜੋੜਾ ਮਾਜਰਾ ਉਹਨਾਂ ਦਾ ਓਪੀਨੀਅਨ ਲੈਣ ਦੇ ਲਈ ਵਿਧਾਨ ਸਭਾ ਜਿੱਥੇ ਪਾਰਕਿੰਗ ਹੈ ਉੱਥੋਂ ਗੱਡੀ 'ਚ ਉਤਰਦੇ ਤਾਂ ਅਸੀਂ ਉਹਨਾਂ ਕੋਲ ਜਾਂਦੇ ਹਾਂ, ਤੇ ਇੰਨੇ ਨੂੰ ਪਿੱਛੋਂ rajkumar chabbewal ਜਿਹੜਾ ਨੇ ਉਹ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਲੈ ਕੇ ਆਉਂਦੇ ਨੇ ਤੇ ਉੱਥੇ ਲਿਖਿਆ ਹੁੰਦਾ ਆ ਝਾੜੂ ਫੇਰ ਦੋ, ਇਹ ਕਰ ਦੋ, ਕਰਜ਼ੇ ਦੀ ਪੰਡ ਲਾਹ ਦੋ।
ਜੀ ਜੀ ਹੂੰ ਹੂੰ ਜੀ।
ਤਾਂ ਉੱਥੇ ਤਲਖੀ ਹੁੰਦੀ ਦੋਨਾਂ ਦੀ, rajkumar chabbewal ਦੀ ਤੇ ਉਸ ਨਾਲ ਚੇਤਨ ਸਿੰਘ ਜੋੜਾ ਮਾਜਰਾ ਦੀ।
ਹੂੰ ਹੂੰ ਜੀ
ਤੇ ਕਹਿੰਦੇ ਭਾਈ ਸਾਹਿਬ ਆ ਲਾਹ ਵੀ ਦੋ ਸਾਡੇ ਸਿਰ ਤੋਂ ਕਰਜ਼ੇ ਦੀ ਪੰਡ। ਕੀ ਕੀ ਨਹੀਂ ਬੋਲਿਆ ਸੀ ਉਸ ਦਿਨ rajkumar chabbewal ਜੀ ਨੇ ਕਿ ਕਰਜ਼ੇ ਦੀ ਪੰਡ ਚੜ੍ਹਾਤੀ ਆ ਸਾਡੇ ਤੇ, ਇਹ ਕਰਤਾ ਆ, ਉਹ ਕਰਤਾ ਆ।
ਬਿਲਕੁਲ ਜੀ।
ਫਿਰ ਉਸ ਤੋਂ ਬਾਅਦ ਇਹਨਾਂ ਦੇ ਅਸ਼ੋਕ ਪ੍ਰਾਸ਼ਰ ਜੀ ਜਿਹੜੇ MLA ਨੇ, ਉਹਨਾਂ ਤੋਂ ਮੈਂ ਓਪੀਨੀਅਨ ਲਿਆ, ਉਹ ਕਹਿੰਦੇ ਕਾਂਗਰਸੀਆਂ ਦਾ ਹੀ ਚੜ੍ਹਾਇਆ ਕਰਜ਼ਾ ਆ, ਜਿਹੜਾ ਚੱਬੇਵਾਲ ਬੋਲ ਰਿਹਾ ਇਹਨੂੰ ਕਹੋ ਆਪਣੀ ਸਰਕਾਰ ਦੇ ਸਮੇਂ ਜਾ ਕੇ ਦੇਖ ਭਾਈ ਕਿੰਨਾ ਕਰਜ਼ਾ ਲੈ ਲਿਆ।
ਹੂੰ
ਇਹ ਕਹਿੰਦੇ ਕਿ ਹੁਣ ਕਰਜ਼ਾ ਲੈ ਲਿਆ। ਸੋ ਉਹ ਕਰਜ਼ਾ ਲੈਣ ਤੋਂ ਵਿਰੋਧ ਤੋਂ ਲੈ ਕੇ ਅੱਜ ਪਾਰਟੀ 'ਚ ਸ਼ਾਮਿਲ ਹੋਣ ਤੱਕ 4-5 ਦਿਨਾਂ ਦੇ ਵਿੱਚ ਜਿਹੜਾ ਫੇਰ ਬਦਲ ਹੋਇਆ, rajkumar chabbewal ਜੀ ਨੂੰ 5 ਦਿਨਾਂ 'ਚ ਪਾਰਟੀ ਇੰਨੀ ਪਸੰਦ ਆ ਗਈ ਤੇ ਉਹ ਕਹਿੰਦੇ ਕਿ ਜਿਹੜੇ ਕਰਜ਼ੇ ਦੀ ਪੰਡ ਚੁੱਕ ਕੇ ਲੈ ਕੇ ਗਏ ਸੀਗੇ ਉਹ ਵਿਧਾਨ ਸਭਾ ਦੇ ਵਿੱਚ, ਉਹੀ ਸਵਾਲ ਜਦ ਅੱਜ ਸਾਡੇ ਪੱਤਰਕਾਰ ਸਾਥੀ ਨੇ ਕੀਤਾ ਤਾਂ ਉਹ ਕਹਿੰਦੇ ਕਿ ਦੇਖੋ ਪੰਜਾਬ ਦੇ ਵਿਕਾਸ ਲਈ ਕਰਜ਼ਾ ਲਿਆ ਤਾਂ ਕੋਈ ਮਾੜੀ ਗੱਲ ਨਹੀਂ ਹੈ, ਠੀਕ ਹੈ।
ਜੀ ਜੀ ਹੂੰ ਅੱਛਾ ਜੀ, ਹਾਂ ਠੀਕ ਹੈ।
ਤੇ ਕਹਿੰਦੇ ਕਿ ਜੇ ਇਹ ਕਰਜ਼ਾ ਲਿਆ ਆ ਤੇ ਉਤਾਰਾਂਗੇ ਵੀ।
ਹੂੰ ਓਕੇ।
ਤੇ ਜਿਹੜੇ ਵਿੱਤ ਮੰਤਰੀ ਨੂੰ ਗਾਲਾਂ ਕੱਢਦੇ ਸੀਗੇ, ਕਹਿੰਦੇ ਵਿੱਤ ਮੰਤਰੀ ਦੇ ਮੋਹਰੇ ਸੁੱਟੂਗਾ ਮੈਂ ਕਿ ਭਾਈ ਇਹਨੂੰ ਉਤਾਰੋ, ਕਰਜ਼ੇ ਦੀ ਪੰਡ ਹੈ, ਇਹ ਕਰੋ ਉਹ ਕਰੋ।
ਹੂੰ
ਅੱਜ ਉਹੀ ਵਿੱਤ ਮੰਤਰੀ ਦੇ ਨਾਲ ਬੈਠ ਕੇ ਉਹਨਾਂ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹਦੇ ਸੀਗੇ ਕਿ ਜਿਸ ਹਿਸਾਬ ਦੇ ਨਾਲ ਵਿੱਤ ਮੰਤਰੀ ਸਾਹਿਬ ਕਰ ਰਹੇ ਨੇ, ਇਹ ਵਿੱਤ ਮੰਤਰੀ ਸਾਹਿਬ ਬਹੁਤ ਵਧੀਆ ਨੇ, ਇਹ ਵਿੱਤ ਬਹੁਤ ਵਧੀਆ ਸੰਭਾਲ ਰਹੇ ਨੇ, ਪੰਜਾਬ ਅੱਗੇ ਵਧੇਗਾ, ਇਹ ਕਰੇਗਾ ਉਹ ਕਰੇਗਾ।
ਹੂੰ ਜੀ ਹੂੰ ਜੀ
ਅਮਨ ਕਾਨੂੰਨ ਦੀ ਸਥਿਤੀ ਤੇ ਆਏ ਤਾਂ ਫਿਰ ਉਹ ਕਹਿੰਦੇ ਜੀ ਅਮਨ ਕਾਨੂੰਨ ਦੀ ਸਥਿਤੀ 2 ਸਾਲਾਂ 'ਚ ਠੀਕ ਨਹੀਂ ਹੁੰਦੀ, ਅਮਨ ਕਾਨੂੰਨ ਦੀ ਸਥਿਤੀ ਨੂੰ ਇੰਨਾ ਸਮਾਂ ਲੱਗਦਾ ਹੈ, ਪਰ ਮੈਂ ਇਹਨਾਂ ਤੋਂ ਇਨਫਲੂਐਂਸ ਆ, ਇਹਨਾਂ ਨੇ ਜਿਸ ਹਿਸਾਬ ਨਾਲ ਕੰਮ ਕੀਤੇ, ਤੇ ਫਿਰ ਜੇ ਇਹਨਾਂ ਨੇ 2 ਸਾਲ 'ਚ ਉਸ ਤਰੀਕੇ ਹਿਸਾਬ ਨਾਲ ਕੰਮ ਕੀਤੇ ਤਾਂ ਫਿਰ ਇਹਦਾ ਮਤਲਬ ਤਾਂ ਸਾਫ਼ ਹੋ ਗਿਆ ਕਿ ਜੋ ਤੁਸੀਂ ਹਫ਼ਤਾ ਪਹਿਲਾਂ ਵਿਧਾਨ ਸਭਾ 'ਚ ਕੀਤਾ ਉਹ ਤਾਂ ਸਰਾਸਰ ਡਰਾਮੇਬਾਜ਼ੀ ਸੀ ਦੋਨਾਂ ਪਾਰਟੀਆਂ ਦੀ।
ਹੂੰ ਹੂੰ ਡੈਫੀਨੇਟਲੀ ਸਰ ਜੀ।
ਇਸੇ ਕਰਕੇ ਤਾਂ ਨਹੀਂ ਫਿਰ ਪੰਜਾਬ ਦੀ ਆਵਾਮ ਦੇ ਵਿੱਚ ਜਦੋਂ ਸੱਥਾਂ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਪੰਜਾਬ ਦੇ ਲੋਕ ਇਹ ਗੱਲਾਂ ਕਰਦੇ ਨੇ ਕਿ ਭਾਈ ਇਹ ਤਾਂ ਉੱਤੋਂ ਉੱਤੋਂ ਦਿਖਾਉਣ ਲਈ ਅਲੱਗ ਨੇ, ਅੰਦਰ ਖਾਤੇ ਤਾਂ ਸਾਰੇ ਹੀ ਇੱਕ ਨੇ।
ਹੂੰ
ਮੀਤ ਹੇਰ ਨੇ ਫਿਰ ਜਾ ਕੇ ਲਾਸਟ 'ਚ ਮੌਕਾ ਸਾਂਭਿਆ, ਜਦੋਂ ਇੱਕ ਇੱਕ ਕਰਕੇ ਪੱਤਰਕਾਰਾਂ ਨੇ ਵਰਸ਼ਾ ਕੀਤੀ, ਬਛਾੜ ਕੀਤੀ ਸਵਾਲਾਂ ਦੀ ਕਿ ਭਾਈ ਤੁਸੀਂ 2 ਦਿਨ ਪਹਿਲਾਂ ਇਕੱਲੇ ਇਕੱਲੇ ਪੱਤਰਕਾਰ ਨੇ ਜਦੋਂ ਤੁਹਾਡੇ ਨਾਲ ਗੱਲ ਕੀਤੀ ਤਾਂ ਤੁਸੀਂ ਹੁੰਬ ਹੁੰਬ ਕੇ ਆਹ ਚੀਜ਼ਾਂ ਬੋਲੀਆਂ।
ਹੂੰ ਹੂੰ
ਫਿਰ ਮੀਤ ਹੇਰ ਸਾਹਿਬ ਕਹਿੰਦੇ ਕਿ ਦੇਖੋ ਜੀ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ,
ਹੂੰ
ਜਦੋਂ ਵਿਧਾਨ ਸਭਾ ਦੇ ਵਿੱਚ ਆਣਗੇ ਉਹ ਤਾਰੀਫ ਥੋੜੀ ਨਾ ਕਰਨਗੇ ਸਾਡੀ, ਉਹਨਾਂ ਨੂੰ ਤਾਂ ਫੋਨ ਆ ਜਾਂਦਾ ਹਾਈਕਮਾਨ ਤੋਂ ਇਸ ਮੁੱਦੇ ਦਾ ਲੈ ਕੇ ਵਿਰੋਧ ਕਰੋ, ਤੇ ਫਿਰ ਉਹ ਵਿਰੋਧ ਕਰਦੇ ਨੇ।
ਬਿਲਕੁਲ। ਹੂੰ
ਫਿਰ ਕਹਿੰਦੇ ਜਦੋਂ ਬੈਠ ਕੇ ਕੰਟੀਨ ਦੇ ਵਿੱਚ ਸਾਡੇ ਨਾਲ ਚਾਹ ਪੀਂਦੇ ਨੇ ਫਿਰ ਸਾਡੀ ਤਾਰੀਫ ਕਰਦੇ ਨੇ। ਇਹਦਾ ਮਤਲਬ ਦੋਹਰਾ ਰਵੱਈਆ ਤੇ ਦੋਗਲਾ ਰਵੱਈਆ ਤੁਹਾਡਾ ਉੱਥੇ ਵੀ ਰਹਿੰਦਾ।
ਬਿਲਕੁਲ।
ਫਿਰ ਪੰਜਾਬ ਦੀ ਆਵਾਮ ਨੂੰ ਬੇਵਕੂਫੀ ਬਣਾ ਰਹੇ ਹੋ ਤੁਸੀਂ ਸਾਰੇ ਮਿਲ ਕੇ।
ਹੂੰ ਫਿਰ ਇਹ ਤੇ ਸਾਫ਼ ਹੈ, ਉਹਨਾਂ ਨੇ ਖੁਦ ਹੀ ਸਾਫ਼ ਕਰਤਾ ਨਾ ਹਿਸਾਬ ਦੇ ਨਾਲ ਤਾਂ, ਜਿਵੇਂ ਮੀਤ ਹੇਅਰ ਸਾਹਿਬ ਨੇ ਆਖੀ ਗੱਲ ਨਾ।
ਪੰਜਾਬ ਬਿਲਕੁਲ, ਮੈਂ ਇੱਕ ਦਿਨ ਆਪਾਂ ਪ੍ਰੋਗਰਾਮ ਕੀਤਾ ਸੀਗਾ ਤੇ ਮੈਂ ਪ੍ਰੋਗਰਾਮ ਦੇ ਵਿੱਚ ਮਤਲਬ ਜਿਸ ਦਿਨ ਪਹਿਲੇ ਦਿਨ ਤਾਂ ਗਵਰਨਰ ਭਾਸ਼ਣ ਦੇ ਵਿੱਚ ਰੌਲਾ ਰੱਪਾ ਹੋਇਆ ਸੀ, ਉਸ ਤੋਂ ਬਾਅਦ ਜਦੋਂ ਗਵਰਨਰ ਭਾਸ਼ਣ ਦੇ ਉੱਤੇ ਜਿਹੜਾ ਬਹਿਸ ਹੋਣੀ ਸੀਗੀ, ਸੋ ਉਸ ਦਿਨ ਮੁੱਖ ਮੰਤਰੀ ਸਾਹਿਬ ਜਿਹੜਾ ਜਿੰਦਾ ਚਾਬੀ ਲੈ ਆਏ ਸੀਗੇ, ਉਸ ਤੋਂ ਬਾਅਦ ਅਸੀਂ ਇੱਕ ਪ੍ਰੋਗਰਾਮ ਕੀਤਾ ਸੀ ਜਿਸ ਦੇ ਵਿੱਚ ਮੈਨੂੰ ਕਿਹਾ ਸੀਗਾ ਕਿ ਬਿੱਗ ਬੌਸ ਦੇ ਘਰ ਤੋਂ ਘੱਟ ਨਹੀਂ ਰਹਿ ਗਿਆ ਵਿਧਾਨ ਸਭਾ ਦਾ ਸੈਸ਼ਨ, ਇਹੀ ਗੱਲ ਹੋਈ ਸੀ।
ਹੂੰ ਹੂੰ ਬਿਲਕੁਲ ਜੀ। ਹਾਂ ਬਿਲਕੁਲ ਜੀ।
ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਉਸ ਦੇ ਉੱਤੇ ਵੀ ਆਪਣੇ ਰਿਐਕਸ਼ਨ ਦਿੱਤੇ ਕਿ ਭਾਈ ਤੁਸੀਂ ਸਦਨ ਦੀ ਬੇਇੱਜ਼ਤੀ ਕਰ ਰਹੇ ਹੋ, ਤੁਸੀਂ ਸਦਨ ਨੂੰ ਬਿੱਗ ਬੌਸ ਕਹਿ ਰਹੇ ਹੋ, ਬਿੱਗ ਬੌਸ ਦੇ ਵਿੱਚ ਕੀ ਹੁੰਦਾ, ਸਾਰਾ ਸਕ੍ਰਿਪਟਡ ਹੁੰਦਾ ਹੈ, ਬਿੱਗ ਬੌਸ 'ਚ ਇਹ ਹੁੰਦਾ, ਬੇਵਕੂਫ ਬਣਾਇਆ ਜਾਂਦਾ।
ਹੂੰ ਜੀ ਬਿਲਕੁਲ। ਹੂੰ
ਤਾਂ ਹੁਣ ਮੈਨੂੰ ਦੱਸ ਦੇਵੇ ਪੰਜਾਬ ਦੀ ਜਨਤਾ ਕਿ ਜੋ ਅੱਜ ਹੋਇਆ ਇਹ ਫਿਰ ਹੁਣ ਇੱਕ ਹਫ਼ਤੇ ਪਹਿਲਾਂ ਹੋਇਆ ਸੀ, ਕੀ ਉਹ ਸਕ੍ਰਿਪਟਡ ਨਹੀਂ ਸੀ?
ਹੂੰ ਬਿਲਕੁਲ, ਜਾਂ ਫਿਰ ਅੱਜ ਵਾਲਾ ਸਕ੍ਰਿਪਟਡ ਹੈ ਜਾਂ ਉਦਣ ਵਾਲਾ ਸੀ।
ਜਾਂ ਫਿਰ ਅੱਜ ਵਾਲਾ ਸਕ੍ਰਿਪਟਡ ਹੈ ਜਾਂ ਫਿਰ ਉਦਣ ਵਾਲਾ ਸਕ੍ਰਿਪਟਡ ਸੀ।
ਹੂੰ ਜੀ।
ਸੋ ਉੱਥੇ ਜਾ ਕੇ ਤੁਸੀਂ ਇਹ ਦੇਖੋ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਆ ਕਿ ਅਸੀਂ ਲੋਕਾਂ ਦੇ ਮਸਲੇ ਹੱਲ ਕਰਦੇ ਹਾਂ, ਜਿੰਦਾ ਲਾ ਦਿਓ ਵਿਰੋਧੀਆਂ ਨੂੰ, ਮੇਰੀਆਂ ਅੱਖਾਂ 'ਚ ਅੱਖਾਂ ਪਾਓ, ਹਨਾ, ਉਹ ਬਾਜਵਾ, ਉਹ ਖਹਿਰਾ, ਤੂੰ ਇੱਥੇ ਹੀ ਐ, ਤੂੰ ਕਿੱਥੇ ਐ, ਤੂੰ ਹਜੇ ਬਦਲਿਆ ਨਹੀਂ, ਤੂੰ ਦੂਸਰੀ ਪਾਰਟੀ 'ਚ ਗਿਆ ਨਹੀਂ।
ਹੂੰ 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 ਤਿਤਲੀ। ਹੂੰ
ਪ੍ਰਤਾਪ ਬਾਜਵਾ ਮੇਰੀ ਕਲਾਕਾਰੀ ਨੂੰ ਲੈ ਕੇ ਮੇਰੇ ਤੇ ਸਵਾਲ ਚੁੱਕਦੇ ਨੇ, ਪ੍ਰਤਾਪ ਬਾਜਵੇ ਦਾ ਆਪਦਾ ਪੁੱਤ ਕਲਾਕਾਰ ਬਣਨਾ ਚਾਹੁੰਦਾ ਹੈ, ਪ੍ਰਤਾਪ ਬਾਜਵਾ ਇੱਦਾਂ, ਪ੍ਰਤਾਪ ਬਾਜਵਾ ਉੱਦਾਂ, ਫਿਰ ਉੱਧਰ ਦੂਆ ਬੰਨਾ ਸ਼ੁਰੂ ਹੋ ਜਾਂਦਾ ਹੈ, ਪੰਜਾਬ ਸਰਕਾਰ ਮੁਰਦਾਬਾਦ, ਹੈ ਨਾ, ਫਿਰ ਸਾਡੇ ਦਲਿਤਾਂ ਦਾ ਰਿਸਪੈਕਟ ਨਹੀਂ ਕਰਦੇ, ਮੁਰਦਾਬਾਦ, ਅਸੀਂ ਮੁੱਖ ਮੰਤਰੀ ਨੂੰ ਬੰਦਾ ਬਣਾ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ।
ਹੂੰ ਹੂੰ
ਇਸ ਦੇ ਵਿੱਚ ਪੰਜਾਬ ਦੇ ਮੁੱਦੇ ਕਿੱਥੇ ਆ ਗਏ?
ਬਿਲਕੁਲ, ਗਾਇਬ ਹੀ ਹੋ ਗਏ।
ਪ੍ਰਤਾਪ ਬਾਜਵਾ ਦਾ ਮੁੰਡਾ ਐਕਟਰ ਬਣੇ, ਚਾਹੇ ਡਾਇਰੈਕਟਰ ਬਣੇ, ਚਾਹੇ ਪੋਲੀਟੀਸ਼ੀਅਨ ਬਣੇ, ਚਾਹੇ ਬਿਜ਼ਨਸਮੈਨ ਬਣੇ, ਉਹਦਾ ਪੰਜਾਬ ਦੇ ਲੋਕਾਂ ਨੂੰ ਕੀ ਫਾਇਦਾ?
ਜੋ ਮਰਜ਼ੀ। ਹੂੰ ਹੂੰ
ਠੀਕ ਹੈ ਜੀ। ਮੁੱਖ ਮੰਤਰੀ ਜਿੰਦਾ ਲਾਣ, ਮੁੱਖ ਮੰਤਰੀ ਚਾਹੇ ਦਰਵਾਜ਼ਾ ਤੜਵਾ ਦੇਣ, ਮੁੱਖ ਮੰਤਰੀ ਚਾਹੇ ਉੱਥੇ ਕੈਂਚੀ ਦਰਵਾਜ਼ਾ ਲਵਾ ਦੇਣ, ਮੁੱਖ ਮੰਤਰੀ ਚਾਹੇ ਉੱਥੇ 7 ਕਿਲੋ ਦਾ ਤਾਲਾ ਬਣਵਾ ਦੇਣ, ਉਹਦੇ ਨਾਲ ਪੰਜਾਬ ਦਾ ਮੁੱਦਾ ਹੱਲ ਹੋਏਗਾ?
ਜੋ ਮਰਜ਼ੀ। ਹੂੰ
ਜੇ ਬਿੱਲ ਕੋਈ ਆਂਦਾ ਵੀ ਹੈ ਜਿਹੜਾ ਪੰਜਾਬ ਦੇ ਲਈ ਚੰਗਾ ਨਹੀਂ ਹੋਏਗਾ, ਵਿਰੋਧੀ ਧਿਰ ਦੇ ਕੋਲ ਪਾਵਰ ਹੀ ਕੀ ਹੈ?
ਬਿਲਕੁਲ। ਹੂੰ
ਤੁਹਾਡੇ ਕੋਲ 92 ਦਾ ਮੈਂਡੇਟ ਹੈ, ਤੁਸੀਂ ਸਿੱਧਾ ਬਿੱਲ ਪਾਸ ਕਰ ਸਕਦੇ ਹੋ, ਤਾਂ ਫਿਰ ਤੁਸੀਂ ਵਿਰੋਧੀਆਂ ਨੂੰ ਉੱਥੇ ਬਿਠਾ ਕੇ ਵੀ ਕੀ ਕਰਨਾ?
ਹੂੰ
ਤੇ ਆ ਜਾਂਦੇ ਵਿਰੋਧੀ ਧਿਰ ਦੇ ਉੱਤੇ। ਵਿਰੋਧੀ ਧਿਰ ਵੀ ਕਹਿੰਦੀ ਹੈ ਪੰਜਾਬ ਸਰਕਾਰ ਇਹ ਕਰਦੀ ਹੈ, ਪੰਜਾਬ ਸਰਕਾਰ ਉਹ ਕਰਦੀ ਹੈ, ਪੰਜਾਬ ਸਰਕਾਰ ਇੱਦਾਂ ਕਰਦੀ, ਪੰਜਾਬ ਸਰਕਾਰ ਉੱਦਾਂ ਕਰਦੀ ਹੈ।
ਹੂੰ
ਫਿਰ ਵਿਧਾਨ ਸਭਾ ਦੇ ਵਿੱਚ ਤੁਹਾਡੇ ਕੋਲ ਤਾਂ ਪ੍ਰੋਪਰ ਮੌਕਾ ਹੈ ਪੁੱਛਣ ਦਾ, ਉੱਥੇ ਵੀ ਤੁਸੀਂ ਜਿੰਦਾਬਾਦ ਮੁਰਦਾਬਾਦ 4 ਘੰਟੇ ਕੀਤੀ ਤੇ ਤੁਰ ਗਏ।
ਬਿਲਕੁਲ।
ਪੰਜਾਬ ਦਾ ਮੁੱਦਾ ਤਾਂ ਤੁਸੀਂ ਉਹ ਵੀ ਨਹੀਂ ਚੱਕਦੇ। ਪੰਜਾਬ ਦਾ ਮੁੱਦਾ ਫਿਰ ਇਹ ਚੱਕਦੇ ਨੇ ਆ ਕੇ ਫੇਸਬੁੱਕਾਂ ਦੇ ਉੱਤੇ ਕਿ ਅਸੀਂ ਹੁਣ ਲਾਈਵ ਹੋਏ ਆ, ਮੈਂ ਤੁਹਾਡੇ ਨਾਲ ਇਸ ਮੁੱਦੇ ਤੇ ਗੱਲ ਕਰਨੀ ਹੈ, ਇਹਨੂੰ ਜ਼ਿਆਦਾ ਸ਼ੇਅਰ ਕਰ ਦਿਓ, ਆਹ ਕਰ ਦਿਓ, ਉਹ ਕਰ ਦਿਓ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਆਹ ਰੌਲੇ ਰੱਪੇ ਦੇ ਵਿੱਚ ਕਿਹੜੇ ਮੁੱਦੇ ਦੱਬੇ ਨੇ।
ਹੂੰ
ਇਸ ਰੌਲੇ ਰੱਪੇ ਦੇ ਵਿੱਚ ਕਿਸਾਨਾਂ ਦਾ ਮੁੱਦਾ ਦੱਬ ਗਿਆ, ਇਸ ਰੌਲੇ ਰੱਪੇ ਦੇ ਵਿੱਚ ਮਾਵਾਂ ਭੈਣਾਂ ਦਾ ਹਜ਼ਾਰ ਹਜ਼ਾਰ ਰੁਪਏ ਦਾ ਮੁੱਦਾ ਦੱਬ ਗਿਆ, ਇਸ ਰੌਲੇ ਰੱਪੇ ਦੇ ਵਿੱਚ ਸ਼ੁਭ ਕਰਨ ਦਾ ਮਾਮਲਾ ਦੱਬ ਗਿਆ ਕਿ ਭਾਈ ਤੁਸੀਂ ਕਿਹੜੇ ਬੇਸਿਸ ਦੇ ਉੱਤੇ ਜ਼ੀਰੋ FIR ਕੀਤੀ ਹੈ, ਤੁਸੀਂ ਕਿਹੜੇ ਬੇਸਿਸ ਦੇ ਉੱਤੇ ਚੀਜ਼ਾਂ ਕੀਤੀਆਂ ਨੇ।
ਬਿਲਕੁਲ। ਡੈਫੀਨੇਟਲੀ। ਹੂੰ ਹੂੰ ਜਦ ਜੀ।
ਹਰਿਆਣਾ ਪੁਲਿਸ, ਹਰਿਆਣਾ ਸਰਕਾਰ, ਹਰਿਆਣੇ ਦਾ DGP, ਹਰਿਆਣੇ ਦਾ AG ਉੱਥੇ ਫੋਟੋਆਂ ਲੈ ਕੇ ਮੌਜੂਦ ਹੋ ਸਕਦੇ ਨੇ, ਪ੍ਰੂਫ ਦੇ ਸਕਦੇ ਨੇ ਕਿ ਅਸੀਂ ਇਹ ਇੱਦਾਂ ਸਾਡੀ ਹਦੂਦ ਦੇ ਵਿੱਚ ਆਏ ਸੀਗੇ, ਇਹ ਆਹ ਕਰਕੇ ਗਏ, ਉਹ ਕਰਕੇ ਗਏ।
ਹੂੰ
ਲੋਕਾਂ ਦੇ ਸੋਸ਼ਲ ਮੀਡੀਆ ਭਰੇ ਪਏ ਨੇ, ਲੋਕ ਤੁਹਾਡੀ ਉੱਥੇ ਪੁਲਿਸ ਲੱਗੀ ਪਈ ਆ ਅੱਧੇ ਮੁਲਕ ਦੀ, ਉੱਥੇ ਅੱਧੇ ਸੂਬੇ ਦੀ, ਉਹਨਾਂ ਕੋਲ ਪ੍ਰੂਫ ਹੈ ਨਹੀਂ ਕਿ ਹਾਂ ਜਿਹੜੇ ਪੁਲਿਸ ਵਾਲੇ ਨੇ ਜਾਂ ਜਿਹੜੇ ਉੱਥੇ ਪੈਰਾਮਿਲਟਰੀ ਲੱਗੀ ਹੋਈ ਆ ਉਹ ਪੰਜਾਬ ਦੀ ਹਦੂਦ ਦੇ ਵਿੱਚ ਆਈ ਹੈ।
ਹੂੰ ਹੂੰ
ਉਹਨੇ ਪੰਜਾਬ ਦੇ ਆ ਕੇ ਟਰੈਕਟਰ ਵੀ ਭੰਨੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਕੁੱਟਿਆ ਵੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਇੱਥੋਂ ਚੱਕ ਕੇ ਲੈ ਕੇ ਤੇ ਲਿਜਾ ਕੇ PGI 'ਚ ਭਰਤੀ ਕਰਕੇ ਕਹਿੰਦੇ ਕਿ ਜ਼ਖਮੀ ਸੀਗੇ, ਇਹਨਾਂ ਦੀ ਅਸੀਂ ਮਦਦ ਕੀਤੀ ਹੈ।
ਬਿਲਕੁਲ। ਹੂੰ
ਉਹਨਾਂ ਨੌਜਵਾਨ ਉਹ ਵੀ ਕੁੱਟੇ ਜਿਹੜੇ ਲੰਗਰ ਲੈ ਕੇ ਗਏ ਸੀਗੇ। ਫਿਰ ਪੰਜਾਬ ਪੁਲਿਸ ਕੋਲ, ਪੰਜਾਬ ਸਰਕਾਰ ਕੋਲ ਉਸ ਸਮੇਂ ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀਗੇ।
ਬਿਲਕੁਲ
ਜੇ ਆਹ ਮੁੱਦਿਆਂ ਦੇ ਉੱਤੇ ਡਿਸਕਸ਼ਨ ਕੀਤੀ ਜਾਂਦੀ ਵਿਰੋਧੀ ਧਿਰ ਦੇ ਵੱਲੋਂ ਤਾਂ ਫਿਰ ਪੱਕੀ ਗੱਲ ਹੈ ਕਿ ਅੰਦੋਲਨ ਦਾ ਅੱਜ ਹੱਲ ਹੋਇਆ ਹੁੰਦਾ, ਅੱਜ ਬੀਬੀਆਂ ਨੂੰ 1-1 ਹਜ਼ਾਰ ਰੁਪਈਆ ਮਿਲਿਆ ਹੁੰਦਾ, ਪੰਜਾਬ ਸਰਕਾਰ ਜਿਹੜਾ ਨਵਾਂ ਲੋਨ ਲੈਣ ਜਾ ਰਹੀ ਹੈ ਉਸ ਦਾ ਵੀ ਵੇਰਵਾ ਦਿੱਤਾ ਜਾ ਸਕਦਾ ਸੀਗਾ। ਫਿਰ ਜਦੋਂ ਗਵਰਨਰ ਪੁੱਛ ਲੈਂਦੇ ਨੇ, ਫਿਰ ਉਹਨਾਂ ਦੇ ਜਿਹੜਾ ਆ ਫਿਰ ਲਵ ਲੈਟਰ ਕਹਿ ਦਿੱਤਾ ਜਾਂਦਾ ਆ, ਫਿਰ ਇਹ ਕਹਿ ਦਿੱਤਾ ਜਾਂਦਾ ਜੀ ਕੇਂਦਰ ਦਾ ਗਵਰਨਰ ਹੈ, ਫਿਰ ਗਵਰਨਰ ਸਾਨੂੰ ਕੰਮ ਕਰਨ ਤੋਂ ਰੋਕ ਰਿਹਾ ਆ।
ਬਿਲਕੁਲ ਜੀ। ਹੂੰ
ਫਿਰ ਗਵਰਨਰ ਜੇ ਕੁਝ ਪੁੱਛਦੇ ਨੇ ਤਾਂ ਫਿਰ ਗਲਤ ਹੈ। ਤੁਸੀਂ ਇਹ ਦੇਖੋ ਕਿ ਹੁਣ ਕਹਿੰਦੇ ਨੇ ਕਿ ਫ੍ਰੀ ਦੀਆਂ ਰੇਹੜੀਆਂ ਵੰਡਣ ਦਾ ਕੰਮ aam admi party ਤੇ ਕਾਂਗਰਸ ਨੇ ਮਿਲ ਕੇ ਚੰਡੀਗੜ੍ਹ ਮੇਅਰ ਦੀ ਚੋਣ ਤਾਂ ਜਿੱਤ ਲਈ।
ਹੂੰ ਬਿਲਕੁਲ।
ਹੁਣ ਇਹਨਾਂ ਨੂੰ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ MP ਦੀ ਸੀਟ ਵੀ ਜਿੱਤ ਲਈਏ।
ਜੀ।
ਫ੍ਰੀ ਦੇ ਵਿੱਚ ਪਾਣੀ ਦੇਣ ਦਾ ਪ੍ਰਸਤਾਵ ਜਿਹੜਾ ਦਿੱਤਾ ਗਿਆ ਕਿ ਅਸੀਂ ਲੋਕਾਂ ਨੂੰ ਫ੍ਰੀ 'ਚ ਪਾਣੀ ਦੇਣਾ ਚੰਡੀਗੜ੍ਹ ਦੇ ਵਿੱਚ, ਗਵਰਨਰ ਨੇ ਉਸੇ ਵੇਲੇ ਰੋਕ ਲਿਆ ਕਿ ਨਹੀਂ ਰੋਕ ਲਿਆ ਕਿ ਤੁਹਾਨੂੰ 500 ਕਰੋੜ ਦਾ ਅਸੀਂ ਬਜਟ ਦਿੱਤਾ ਹੈ, ਤੁਸੀਂ ਪੂਰਾ ਸਾਲ ਉਹਦੇ ਵਿੱਚ ਕੰਮ ਕਰਨਾ ਚੰਡੀਗੜ੍ਹ ਦੇ ਵਿਕਾਸ ਦੇ ਲਈ, ਪਰ ਤੁਸੀਂ ਜੋ ਪ੍ਰੋਜੈਕਟ ਲੈ ਕੇ ਆਉਣ ਜਾ ਰਹੇ ਹੋ ਇਹਦੀ ਆਪਣੀ ਲਾਗਤ ਜਿਹੜੀ ਹੈ 150 ਕਰੋੜ ਤੋਂ ਉੱਤੇ ਹੈ।
ਹੂੰ ਰੋਕ ਲਿਆ ਜੀ। ਬਿਲਕੁਲ। ਹੂੰ
ਸੋ ਜੇ ਤੁਸੀਂ 150 ਕਰੋੜ ਰੁਪਏ ਤੋਂ ਜ਼ਿਆਦਾ ਇਸੇ ਤੇ ਫੂਕ ਦੋਗੇ, ਤੁਸੀਂ 500 ਕਰੋੜ ਜਿਹੜਾ ਆ ਉਹ ਪੂਰਾ ਕਰਕੇ ਫਿਰ ਤੁਸੀਂ ਸਾਡੇ ਤੋਂ ਹੋਰ ਪੈਸੇ ਮੰਗੋਗੇ, ਸਾਡਾ ਇੰਨਾ ਬਜਟ ਹੈ ਨਹੀਂਗਾ।
ਹੂੰ
ਤੇ ਦੂਸਰੀ ਗੱਲ ਕਿ ਪੰਜਾਬ ਚੰਡੀਗੜ੍ਹ ਦੇ ਵਿੱਚ ਪਾਣੀ ਵੀ ਇੰਨਾ ਹੈ ਨਹੀਂ ਜੋ ਤੁਸੀਂ ਮੁਫਤ ਦੋਗੇ। ਜੇਕਰ ਤੁਸੀਂ ਮੁਫਤ ਦੋਗੇ ਤਾਂ ਪਾਣੀ ਦੀ ਜਿਹੜੀ ਆ ਮਿਸਯੂਜ਼ਿੰਗ ਸ਼ੁਰੂ ਹੋ ਜਾਏਗੀ, ਪਾਣੀ ਦੀ ਲੀਕੇਜਿੰਗ ਸ਼ੁਰੂ ਹੋ ਜਾਏਗੀ, ਹਨਾ, ਤੇ ਕਹਿੰਦੇ ਫਿਰ ਉੱਥੇ ਵੀ ਨੁਕਸਾਨ ਹੋਏਗਾ।
ਬਿਲਕੁਲ। ਹੂੰ
ਸੋ ਇਸ ਕਰਕੇ ਜਿਸ ਵੇਲੇ ਉਹਨਾਂ ਨੇ ਪ੍ਰਸਤਾਵ ਭੇਜਿਆ, 2 ਘੰਟੇ ਬਾਅਦ ਗਵਰਨਰ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਰਿਜੈਕਟ ਕਰਤਾ।
ਜੀ।
ਫਿਰ ਤੁਸੀਂ ਹੁਣ ਦੱਸ ਦਿਓ ਇੱਥੇ ਗਵਰਨਰ ਗਲਤ ਕਿੱਥੇ ਨੇ?
ਜੇਕਰ ਤੁਹਾਡੇ ਕੋਲ ਗਵਰਨਰ ਨੇ ਪੂਰੇ ਸਾਲ ਦੇ ਵਿੱਚ ਕਿੰਨਾ ਕਰਜ਼ਾ ਲਿਆ, ਉਹਦਾ ਵੇਰਵਾ ਮੰਗ ਲਿਆ ਕਿ ਕਿੱਥੇ ਲਾਇਆ ਗਿਆ, ਫਿਰ ਤਾਂ ਅਸੀਂ ਉਹਨੂੰ ਵੀ ਪਿੱਟਦੇ ਹਾਂ।
ਡੈਫੀਨੇਟਲੀ।
ਫਿਰ ਅਸੀਂ ਇਹ ਕਹਿ ਦਿੰਦੇ ਹਾਂ ਜੀ ਕੋਈ ਗੱਲ ਨਹੀਂ, RDF ਦਾ ਪੈਸਾ ਰੁਕ ਗਿਆ, ਕੋਈ ਗੱਲ ਨਹੀਂ, ਅਸੀਂ ਵੀ ਨਹੀਂ ਅਨਾਜ ਦੇਵਾਂਗੇ। ਪਰ ਇਸ ਦੇ ਵਿੱਚ ਨੁਕਸਾਨ ਕਿਹਦਾ ਹੈ?
ਹੂੰ
ਇਸ ਦੇ ਵਿੱਚ ਨੁਕਸਾਨ ਤਾਂ ਪੰਜਾਬ ਦੇ ਕਿਸਾਨਾਂ ਦਾ ਹੀ ਹੈ।
ਬਿਲਕੁਲ।
ਜੇ RDF ਦਾ ਪੈਸਾ ਨਹੀਂ ਆਇਆ, ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਿਸ ਲੈਵਲ ਤੇ ਜਾ ਰਿਹਾ?
ਕਿਸਾਨਾਂ ਦਾ, ਬਿਲਕੁਲ।
ਤੁਸੀਂ ਇਹ ਛੱਡੋ ਕਿ MSP ਦੀ ਗੱਲ ਕਰ ਲੈਂਦੇ ਆ, ਪੰਜਾਬ ਦੇ ਵਿੱਚ ਇਹ ਵੀ ਕਿਹਾ ਗਿਆ ਸੀ, ਚੁਟਕੀਆਂ ਵਾਲੀ ਸਰਕਾਰ ਸੀਗੀ ਨਾ ਇਹ, ਚੁਟਕੀਆਂ ਦੇ ਵਿੱਚ MSP ਦੇਣ ਵਾਲੀ, ਤਾਂ ਮਿਲੀ?
ਹੂੰ ਡੈਫੀਨੇਟਲੀ।
ਅੱਜ ਉਹੀ ਕਹਿ ਰਹੇ ਨੇ। ਤੁਸੀਂ ਇਹ ਦੇਖੋ ਕਿ ਜਿਹੜੀ ਸਰਕਾਰ ਨੂੰ ਇਹ ਸਭ ਤੋਂ ਜ਼ਿਆਦਾ ਭੰਡ ਰਹੇ ਨੇ, ਜਿਹੜੀ ਸਰਕਾਰ ਨੂੰ ਹਟਾਉਣ ਦੇ ਲਈ ਇਹਨਾਂ ਨੇ ਗੱਠਜੋੜ ਕੀਤਾ ਹੈ, ਉਸ ਸਰਕਾਰ ਦੇ ਰਾਹ ਤੇ ਜਾ ਰਹੇ ਕਿ ਨਹੀਂ ਜਾ ਰਹੇ? ਉਸ ਸਰਕਾਰ ਨੇ ਵੀ ਪੰਜਾਬ 2014 ਦੇ ਵਿੱਚ ਕੁਝ ਅਜਿਹੇ ਵਾਅਦੇ ਕੀਤੇ, ਜਦੋਂ ਹੁਣ ਉਹ ਵਾਅਦਿਆਂ ਦਾ ਸਵਾਲ ਪੁੱਛਿਆ ਜਾਂਦਾ ਤਾਂ ਕਹਿ ਦਿੰਦੇ ਕਿ ਉਹ ਤਾਂ ਜੁਮਲੇ ਸੀਗੇ।
ਹੂੰ ਬਿਲਕੁਲ।
ਤੇ ਅੱਜ ਸੇਮ ਉਹੀ ਸਿਨੈਰੀਓ ਤੇ ਪੰਜਾਬ ਸਰਕਾਰ ਖੜੀ ਹੈ ਕਿ ਜਦੋਂ ਅੱਜ ਵੀ ਇਹਨਾਂ ਤੋਂ ਸਵਾਲ ਪੁੱਛ ਲਿਆ ਜਾਵੇ ਤਾਂ ਇਹ ਕਹਿੰਦੇ ਨੇ ਕਿ ਉਹ ਤਾਂ ਜੀ ਅਸੀਂ ਭਾਵਨਾ ਦੇ ਵਿੱਚ ਕਹਿ ਤਾ, ਸਾਨੂੰ ਪਤਾ ਨਹੀਂ ਸੀਗਾ ਕਿ ਇਹ ਸਟੇਟ ਸਬਜੈਕਟ ਹੀ ਹੈ ਨਹੀਂਗਾ।
ਹਾਂ।
ਫਿਰ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਦਾ ਹੀ ਕੰਮ ਸੀ।
ਹੂੰ
ਤੁਸੀਂ ਇਹ ਦੇਖੋ ਕਿ ਜੋ ਚੀਜ਼ਾਂ ਅਸੀਂ ਕਹੀਆਂ ਪਿਛਲੇ ਦਿਨਾਂ ਦੇ ਵਿੱਚ ਕਿ ਪੰਜਾਬ ਸਰਕਾਰ ਕੋਲ, ਆਮ ਆਦਮੀ ਪਾਰਟੀ ਦੇ ਕੋਲ ਅਜਿਹੇ ਮੰਤਰੀ ਨਹੀਂ ਹੈ, ਅਜਿਹਾ ਕੋਈ ਚਿਹਰਾ ਹੀ ਨਹੀਂ ਹੈ ਜਿਹੜੇ ਲੋਕ ਸਭਾ ਦੇ ਵਿੱਚ ਖੜੇ ਕਰ ਸਕਣ।
ਹੂੰ
ਤੁਸੀਂ ਇਹ ਦੇਖ ਲਓ, ਸੁਸ਼ੀਲ ਰਿੰਕੂ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ, ਕੌਣ ਨੇ? ਕਾਂਗਰਸੀ।
ਜੀ ਬਿਲਕੁਲ। ਫਲਾਇਰ
ਗੁਰਪ੍ਰੀਤ ਸਿੰਘ ਜੀਪੀ ਜਿਹੜੇ ਆਏ ਨੇ ਨਵੇਂ ਨਵੇਂ, ਉਹ ਕੌਣ ਸੀਗੇ?
ਕਾਂਗਰਸੀ,
ਕਾਂਗਰਸੀ। Rajkumar Chabbewal, ਟਿਕਟ ਕਨਫਰਮ ਹੋ ਗਈ ਹੁਣ, ਐਲਾਨ ਕੱਲ੍ਹ ਪਰਸੋਂ ਹੋਇਆ ਲੋ ਹੁਸ਼ਿਆਰਪੁਰ ਤੋਂ, ਕਾਂਗਰਸੀ।
ਕਾਂਗਰਸੀ। ਦੇਖੋ, ਗੱਠਜੋੜ ਹੋਇਆ ਨਹੀਂ, ਪਰ ਫਿਰ ਵੀ ਗੱਠਜੋੜ ਵਾਲੀ ਇਹ ਸਥਿਤੀ ਬਣ ਗਈ।
ਗੱਠਜੋੜ ਵਾਲੀ ਸਥਿਤੀ ਹੈ ਬਿਲਕੁਲ ਕਿ 8 ਕੈਂਡੀਡੇਟ ਉਤਾਰੇ ਨੇ ਚੋਣ ਮੈਦਾਨ ਦੇ ਵਿੱਚ ਤੇ 2 ਕਾਂਗਰਸ ਦੇ ਨੇ।
ਹੂੰ ਦੋ ਕਾਂਗਰਸੀ ਸਾਬਕਾ
ਹੁਣ ਨੌਵਾਂ ਵੀ ਜਿਹੜਾ ਕਾਂਗਰਸ ਦਾ ਹੀ ਲੈ ਲਓ, 3 ਹੋ ਗਏ ਟੋਟਲ, ਠੀਕ ਹੈ ਜੀ।
ਜੀ, ਬਿਲਕੁਲ।
ਤੇ ਇਹਨਾਂ ਨੂੰ ਵੀ ਮਿਲ ਜਾਏਗੀ ਟਿਕਟ, ਕਿਉਂਕਿ ਹੁਸ਼ਿਆਰਪੁਰ ਤੋਂ ਲੋਕਾਂ ਦੀ ਪਹਿਲੀ ਪਸੰਦ ਬਣੇ ਸੀਗੇ ਰਾਜਕੁਮਾਰ ਚੱਬੇਵਾਲ।
ਹੂੰ ਅੱਛਾ ਜੀ।
ਜਦੋਂ ਸਰਵੇ ਹੋਇਆ ਨਾ ਇੱਕ ਨਿੱਜੀ ਚੈਨਲ ਦਾ, ਤਾਂ ਉਹਦੇ ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣੇ ਸੀ ਤੇ ਰਾਜਕੁਮਾਰ ਚੱਬੇਵਾਲ ਦਾ ਨਾਮ ਤੇ ਮੋਹਰ ਲੱਗ ਗਈ ਸੀ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਦੇ ਵੱਲੋਂ, ਕਿ ਕਾਂਗਰਸ ਦੇ ਵੱਲੋਂ ਇਹਨਾਂ ਨੂੰ ਲੋਕ ਸਭਾ ਚੋਣਾਂ ਲੜਾਵਾਂਗੇ, ਕਿਉਂਕਿ 2019 ਦੇ ਵਿੱਚ ਵੀ ਲੜੇ ਸੀਗੇ, ਉਸ ਤੋਂ ਪਹਿਲਾਂ 2017 ਚ ਵਿਧਾਇਕ ਬਣੇ ਸੀਗੇ ਤੇ 2022 ਚ ਫਿਰ ਵਿਧਾਇਕ ਬਣੇ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ।
ਹੂੰ ਹੂੰ ਜੀ
ਸੋ ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਕਿ 2 ਦਿਨ ਪਹਿਲਾਂ ਜਿਹੜੀ ਪਾਰਟੀ ਦੇ ਵਿੱਚ ਜਾ ਕੇ ਤੁਸੀਂ ਵਿਰੋਧ ਕਰਦੇ ਸੀ ਜਿਹੜੀ ਪਾਰਟੀ ਦਾ, 2 ਦਿਨ ਬਾਅਦ ਉਹ ਪਾਰਟੀ ਤੁਹਾਡੇ ਲਈ ਸਹੀ ਵੀ ਹੋ ਜਾਂਦੀ ਹੈ। 2 ਦਿਨ ਬਾਅਦ ਹੁਣ ਇੱਕ ਐਗਜ਼ਾਮਪਲ ਦਿੰਦਾ, ਪੰਜਾਬ ਦੀ ਆਵਾਮ ਜਲਦੀ ਸਮਝ ਜਾਏਗੀ।
ਬਿਲਕੁਲ। ਹੂੰ
ਤੁਸੀਂ ਇਹ ਦੇਖੋ, ਸੁਸ਼ੀਲ ਰਿੰਕੂ 2 ਦਿਨ ਪਹਿਲਾਂ ਵਿਰੋਧ ਕਰਦੇ ਸੀ, ਮੁੜ ਕੇ ਕਹਿੰਦੇ ਮੈਂ ਤਾਂ ਇਸ ਪਾਰਟੀ ਤੋਂ ਪਹਿਲੇ ਦਿਨ ਤੋਂ ਹੀ ਪ੍ਰਭਾਵਿਤ ਸੀਗਾ।
ਜੀ। ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਅੱਜ ਜਿਹੜੇ ਗਏ ਨੇ ਚੱਬੇਵਾਲ ਜੀ, ਇਹ ਕਹਿੰਦੇ ਮੈਂ ਤਾਂ 2 ਸਾਲ ਤੋਂ ਇਹਨਾਂ ਦੇ ਕੰਮਾਂ ਨੂੰ ਪ੍ਰਸ਼ੰਸਾ ਕਰ ਰਿਹਾ ਹਾਂ।
ਚੱਬੇਵਾਲ ਸਾਹਿਬ। ਹੂੰ
ਇਹਨਾਂ ਨੇ ਡਾਕਟਰ ਭੀਮ ਰਾਵ ਅੰਬੇਦਕਰ ਨੂੰ ਸਨਮਾਨ ਦਿੱਤਾ ਹੈ, ਇਹਨਾਂ ਨੇ ਉਹਨਾਂ ਦੀਆਂ ਫੋਟੋਆਂ ਲਾਉਣ ਲਈ ਕਿਹਾ ਹੈ, ਇਹ ਭਗਤ ਸਿੰਘ ਦੀ ਸੋਚ ਤੇ ਚੱਲਦੇ ਨੇ, ਅੰਬੇਦਕਰ ਸਾਹਿਬ ਦੀ ਸੋਚ ਤੇ ਚੱਲਦੇ ਨੇ, ਨੌਕਰੀਆਂ ਦਿੱਤੀਆਂ, ਇਹ ਕੀਤਾ ਉਹ ਕੀਤਾ।
ਜੀ।
ਫਿਰ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਦੀਆਂ ਨੌਕਰੀਆਂ ਦਾ ਗੁਣਗਾਨ ਕਿਉਂ ਕਰਦੇ ਸੀਗੇ?
ਹੂੰ ਬਿਲਕੁਲ।
ਹਨਾ? ਫਿਰ ਤੁਸੀਂ ਵਿਧਾਨ ਸਭਾ ਦੇ ਵਿੱਚ ਵਿਰੋਧ ਕਿਉਂ ਕਰਦੇ ਸੀਗੇ? ਜੇ ਤੁਸੀਂ 2 ਸਾਲ ਤੋਂ ਇਨਫਲੇਟਡ ਸੀਗੇ ਹੀ ਇਹਨਾਂ ਦੇ ਕੋਲ, ਤਾਂ ਫਿਰ 2 ਸਾਲ ਤੋਂ ਫਿਰ ਵਿਰੋਧ ਕਿਉਂ ਕਰਦੇ ਆ ਰਹੇ ਹੋ?
ਹੂੰ ਬਿਲਕੁਲ। ਕੋਈ ਉਹਦਾ ਧਰਿਆ ਬਣਦਾ ਹੀ ਨਹੀਂ, ਕੋਈ ਧਰਿਆ ਉਹਦਾ।
ਕੋਈ ਧਿਰਾ ਬਣਦਾ ਹੀ ਨਹੀਂ ਹੈਗਾ।
ਹੂੰ
ਹੁਣ ਜਿੱਥੇ ਇਹ ਆਗੂ ਨੇ, ਉੱਥੇ ਇੱਕ ਇਹਨਾਂ ਦੀ ਪਾਰਟੀ ਦੇ ਆਗੂ ਨੇ ਸੰਦੀਪ ਜਾਖੜ।
ਹੂੰ ਜੀ।
ਸਾਰੀ ਪਾਰਟੀ ਕੱਢ ਦਿੱਤੀ ਗਈ ਸੀਗੀ ਵਿਧਾਨ ਸਭਾ ਦੇ ਵਿੱਚੋਂ, ਸਿਰਫ ਇੱਕ ਬੰਦਾ ਬਿਠਾਇਆ ਗਿਆ ਸੀਗਾ ਕਾਂਗਰਸ ਦਾ, ਉਹ ਸੀ ਸੰਦੀਪ ਜਾਖੜ।
ਹੂੰ ਜੀ।
ਉਹ ਪਾਰਟੀ ਦੇ ਨਾਲ, ਕਾਂਗਰਸ ਦੇ ਨਾਲ ਸਹਿਮਤ ਹੋਣ ਨਾ ਹੋਣ, ਉਹ ਆਮ ਆਦਮੀ ਪਾਰਟੀ ਤੋਂ ਖੁਸ਼ ਹੋਣ ਨਾ ਹੋਣ, ਨਾ ਉਹ ਆਮ ਆਦਮੀ ਪਾਰਟੀ ਦੀ ਤਾਰੀਫ ਕਰਦੇ ਦਿਖੇ, ਨਾ ਉਹ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਦਿਖੇ।
ਹੂੰ ਜੀ। ਹੂੰ ਵਿਰੋਧ ਕਰਦੇ ਦੇਖ।
ਉਹਨਾਂ ਦੇ ਜਦੋਂ ਵੀ ਕੈਮਰਾ ਜਾਂਦਾ ਸੀ ਉਹਨਾਂ ਦੇ ਵੱਲ, ਉਹਨਾਂ ਨੇ ਜਿੰਨੇ ਦਿਨ ਵੀ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਮੁੱਦੇ ਛੇੜੇ ਕਿ ਨਹੀਂ ਛੇੜੇ, ਉਹਨਾਂ ਨੇ ਸਵਾਲ ਕੀਤੇ ਕਿ ਨਹੀਂ ਕੀਤੇ, ਮੁੱਦੇ ਦੱਸੇ ਕਿ ਨਹੀਂ ਦੱਸੇ।
ਹੂੰ ਜੀ।
ਸਾਡੇ ਹਲਕੇ ਦੇ ਵਿੱਚ ਆਹ ਦਿੱਕਤ ਹੈ ਭਾਈ, ਇਹਨਾਂ ਨੂੰ ਕਰੋ। ਸਾਡੇ ਹਲਕੇ ਦੇ ਵਿੱਚ ਕੀਨੂਆਂ ਦੇ ਬਾਗ ਜਿਹੜੇ ਉਹ ਖਰਾਬ ਹੋ ਰਹੇ ਆ, ਲੋਕ ਕਿਸਾਨ ਜਿਹੜੇ ਨੇ ਕੀਨੂਆਂ ਦੇ ਬਾਗ ਖਤਮ ਕਰ ਰਹੇ ਨੇ, ਮਿਡ ਡੇ ਮਿਲ 'ਚ ਸ਼ਾਮਿਲ ਕਰ ਲਓ, ਤੁਸੀਂ ਬਾਹਰੋਂ ਕਿਉਂ ਖਰੀਦੋ, ਸਾਡੇ ਹੀ ਖਰੀਦੋ।
ਹੂੰ
ਇਸ ਤਰੀਕੇ ਦੇ ਮੁੱਦੇ ਵਿਧਾਨ ਸਭਾ 'ਚ ਗੂੰਜੇ ਕਿ ਨਹੀਂ ਗੂੰਜੇ, ਚੁੱਕੇ ਕਿ ਨਹੀਂ ਚੁੱਕੇ?
ਬਿਲਕੁਲ।
ਫਿਰ 2 ਸਾਲ ਪਹਿਲਾਂ ਜੇ ਤੁਸੀਂ ਇਨਫਲੂਐਂਸ ਹੀ ਸੀਗੇ ਉਹਨਾਂ ਦੇ ਕੰਮ ਤੋਂ, ਤਾਂ ਫਿਰ ਵਿਧਾਨ ਸਭਾ ਦੇ ਵਿੱਚ ਐਡਾ ਡਰਾਮਾ ਕਿਉਂ? ਵਿਧਾਨ ਸਭਾ ਦੀ ਪਹਿਲੀ ਕਤਾਰ 'ਚ ਲਾ ਕੇ ਮੁਰਦਾਬਾਦ ਮੁਰਦਾਬਾਦ ਕਿਉਂ? ਵਿਧਾਨ ਸਭਾ ਦਾ ਵੀ ਸਮਾਂ ਖਰਾਬ ਕੀਤਾ, ਪੰਜਾਬ ਦੇ ਲੋਕਾਂ ਦੇ ਮੁੱਦੇ ਵੀ ਤੁਸੀਂ ਦਬਾਏ, ਤੇ ਅੱਜ ਜਾ ਕੇ ਉਸੇ ਪਾਰਟੀ 'ਚ ਸ਼ਾਮਿਲ ਹੋ ਗਏ ਤੁਸੀਂ, ਤੇ ਫਿਰ 2 ਸਾਲ ਪਹਿਲਾਂ ਹੀ ਹੋ ਜਾਂਦੇ।
ਹੂੰ ਬਿਲਕੁਲ ਜੀ। ਨਹੀਂ, ਇਹਦੇ 'ਚ ਹੁਣ ਵਿਵੇਕ ਜੀ ਮੁੱਖ ਤੌਰ ਦੇ ਉੱਤੇ ਗੱਲ ਇੱਕ ਨਿਕਲ ਕੇ ਆਉਂਦੀ ਹੈ। ਦੇਖੋ, ਚਲੋ ਇਹ ਤੇ ਪਾਰਟੀ ਨੇ ਆਪਣੇ ਹਿਸਾਬ ਦੇ ਉੱਤੇ, ਆਪਣੇ ਲੈਵਲ ਦੇ ਉੱਤੇ ਜੋ ਕਰਨਾ ਸੀ ਉਹ ਕੀਤਾ, ਠੀਕ ਹੈ ਜੀ।
ਹੂੰ
ਕਿਸੇ ਪਾਸਿਓਂ ਕੁਛ ਲਿਆਂਦਾ ਤੇ ਉਹਨੂੰ ਆਪਦੇ ਵਾਲੇ ਪਾਸਿਓਂ ਹਾਈਲਾਈਟ ਕਰਤਾ, ਤੇ ਇਹਦੇ ਤੇ ਕਿਤੇ ਸੁਖਪਾਲ ਖਹਿਰਾ ਦੇ ਰਿਐਕਸ਼ਨ ਆਇਆ, ਉਹ ਰਿਐਕਸ਼ਨ ਬੜਾ ਜ਼ਰੂਰੀ ਹੈ, ਉਹ ਵੀ ਤੁਸੀਂ ਦੱਸਿਓ। ਪਰ ਨਾਲ ਦੀ ਨਾਲ ਅਗਲਾ ਮੇਰਾ ਸਵਾਲ ਇਹ ਹੋਊਗਾ ਕਿ ਕੀ ਇਹ ਵਰਕਰ ਦੇ ਨਾਲ ਵਾਅਦਾ ਖਿਲਾਫੀ ਨਹੀਂ ਹੈ, ਜਿਹੜਾ ਵਰਕਰ ਲਗਾਤਾਰ ਗਰਾਊਂਡ ਲੈਵਲ ਤੋਂ ਲੈ ਕੇ ਪਾਰਟੀ ਨੂੰ ਅੱਜ ਤੱਕ ਇੱਥੇ ਤੱਕ ਸਟੈਂਡ ਕਰਨ ਦੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਦਾ ਰਿਹਾ ਸੀ, ਜਾਂ ਉਹ ਬੰਦਾ ਜਿਹੜਾ ਬੰਦਾ ਦਾਅਵੇਦਾਰ ਆਪਣੇ ਆਪ ਨੂੰ ਮੰਨ ਰਿਹਾ ਸੀ ਟਿਕਟ ਦੇ ਲਈ, ਕੀ ਉਹਨਾਂ ਦੇ ਨਾਲ ਇਹ ਧੋਖਾ ਨਹੀਂ ਹੈ ਪਾਰਟੀ ਦਾ?
ਹੂੰ ਬਿਲਕੁਲ ਇੰਦਰ, ਜਿਵੇਂ ਤੁਸੀਂ ਗੱਲ ਕੀਤੀ ਸੁਖਪਾਲ ਸਿੰਘ ਖਹਿਰਾ ਦੀ, ਤਾਂ ਜਦੋਂ ਵਿਧਾਨ ਸਭਾ ਦੇ ਵਿੱਚ ਗੱਲ ਹੋਈ ਤਾਂ ਉਦੋਂ ਵੀ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਇਹ ਕਿਹਾ ਕਿ ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਇੱਕ ਗਾਣੇ ਦੀ ਤਰਜ਼ ਦੇ ਉੱਤੇ ਗੱਲ ਕਹੀ ਗਈ ਸੀ ਕਿ ਯਾਰ ਤਿਤਲੀਆਂ ਵਰਗਾ ਹੈ।
ਹੂੰ ਜੀ। ਹੂੰ ਹੂੰ
ਸੋ ਅੱਜ ਮੁੱਖ ਮੰਤਰੀ ਜਿਹੜਾ ਨੇ ਇਹਨਾਂ ਨੇ 3 ਤਿਤਲੀ ਜਿਹੜੇ ਉਹ ਭਰਤੀ ਕਰ ਲਏ ਨੇ, ਇਹੀ ਕਹਾਂਗੇ ਹੁਣ 2 ਤਿਤਲੀਆਂ, ਇੱਕ ਤਾਂ ਪਹਿਲਾਂ ਹੀ ਆ ਗਈ ਸੀ ਪਿਛਲੇ ਸਾਲ, ਖਹਿਰੇ ਸਾਹਿਬ ਦੀ ਕਹਿਣੀ ਹੈ, ਤੇ ਕਿ ਹੁਣ ਤਿਤਲੀਆਂ ਜਿਹੜੀਆਂ ਨੇ ਉਹ ਲੈ ਕੇ ਆ ਗਏ ਨੇ, ਤੇ ਬਣਦੀ ਵੀ ਹੈ ਗੱਲ ਕਹਿਣੀ।
ਜੀ। ਦੋ ਤਿਤਲੀਆਂ ਕਰ ਲਈਆਂ ਕਹਿਣ ਦਾ ਭਾਵ ਜੀ, ਖਹਿਰਾ ਸਾਹਿਬ ਦੀ ਕਹਿਣੀ ਹੈ ਇਹ। ਹੂੰ ਹੂੰ ਬਿਲਕੁਲ, ਡੈਫੀਨੇਟਲੀ
ਤੁਸੀਂ ਇਹ ਦੇਖੋ ਕਿ 2022 ਦੇ ਵਿੱਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਕਾਂਗਰਸ ਦਾ ਕੂੜਾ ਕਰਕਟ ਅਸੀਂ ਨਹੀਂ ਲਵਾਂਗੇ, ਅਸੀਂ ਗੰਦਮੰਦ ਨਹੀਂ ਲਵਾਂਗੇ।
ਜੀ, ਅਸੀਂ ਗੰਦਮੰਦ ਨਹੀਂ ਲਵਾਂਗੇ ਕਿਹਾ ਸੀ ਨਾ। ਹੂੰ
ਜਿਹੜੇ ਮੰਤਰੀਆਂ ਨੂੰ ਟਿਕਟ ਦਿੱਤੀ ਗਈ ਹੈ, ਆਪਣਾ ਜੀਪੀ ਸਾਹਿਬ ਕੌਣ ਨੇ?
ਜੀ। ਕਾਂਗਰਸੀ।
ਕਾਂਗਰਸੀ। ਗੁਰਮੀਤ ਸਿੰਘ ਖੁੱਡੀਆਂ ਕਿੱਧਰੋਂ ਆਏ ਨੇ?
ਉਹ ਪਹਿਲਾਂ ਕਾਂਗਰਸ 'ਚ ਸੀ,
ਕੁਲਦੀਪ ਧਾਲੀਵਾਲ ਪਹਿਲਾਂ ਕਿੱਧਰ ਸੀਗੇ?
ਉਹ ਵੀ ਉੱਧਰ ਹੀ ਸੀ।
ਤਾਂ ਫਿਰ ਮਤਲਬ ਕਿਸੇ ਟਾਈਮ ਤੇ ਇਹ ਚੀਜ਼ ਭਾਜਪਾ ਦੇ ਲਈ ਕਹੀ ਜਾਂਦੀ ਸੀ ਕਿ ਜੇਕਰ ਰਾਤੋਂ ਰਾਤ ਜਿਹੜੇ ਪੁਰਾਣੇ ਕਾਂਗਰਸੀ ਨੇ ਉਹ ਮੂਡ ਬਣਾ ਕੇ ਕਹਿੰਦੇ ਸਵੇਰੇ ਉੱਠ ਕੇ ਐਲਾਨ ਕਰ ਦੇਣ ਤਾਂ ਭਾਜਪਾ ਮੁਕਤ ਭਾਰਤ ਹੋ ਜਾਏਗਾ।
ਜੀ। ਵਾਸ਼ਿੰਗ, ਹਾਂ ਹਾਂਜੀ। ਹੂੰ ਹੂੰ
ਤੇ ਉਹੀ ਗੱਲ ਹੁਣ ਪੰਜਾਬ ਦੇ ਵਿੱਚ ਕਹਿਣੀ ਸ਼ੁਰੂ ਹੋ ਗਈ ਹੈ ਕਿ ਰਾਤੋਂ ਰਾਤ ਕਿਤੇ ਕਾਂਗਰਸ ਆਪਣੇ ਸਾਰੇ ਪੁਰਾਣੇ ਬੰਦਿਆਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਗੀ ਤਾਂ ਸਵੇਰੇ ਆਮ ਆਦਮੀ ਪਾਰਟੀ ਨਹੀਂ ਲੱਭੇਗੀ।
ਬਿਲਕੁਲ। ਹੂੰ ਜੀ।
ਕਿਉਂਕਿ ਬਹੁਤ ਸਾਰੇ ਨੇਤਾ ਜਿਹੜੇ ਮੈਂ ਨਾਮ ਭੁੱਲ ਗਿਆ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਪੱਤਰਕਾਰ ਦੇ ਨਾਲ ਕੀਤੀ ਸੀ ਧਮਕੀ, ਪਠਾਨ ਮਾਜਰਾ, ਇਹ ਕਿੱਥੋਂ ਆਏ ਨੇ?
ਪਠਾਨ ਮਾਜਰਾ ਜੀ। ਹੂੰ ਅੱਛਾ, ਇਹ ਵੀ ਬੈਕਗ੍ਰਾਉਂਡ ਇਹਨਾਂ ਦੀ।
ਇਹਨਾਂ ਦੀ ਵੀ ਬੈਕਗ੍ਰਾਉਂਡ ਕਿਸੇ ਟਾਈਮ ਤੇ ਕਾਂਗਰਸ ਦੇ ਨਾਲ ਲੱਗੀ ਰਹੀ।
ਹਾਂ
ਫਿਰ ਉਹ ਜਿਹੜੇ ਫੜੇ ਗਏ ਸੀਗੇ, ਅਮਿਤ ਰਤਨ ਹੀ ਸੀਗਾ ਨਾ ਇਹਨਾਂ ਦਾ ਨਾਮ, ਬਠਿੰਡਾ ਦਿਹਾਤੀ ਵਾਲਾ, ਉਹ ਹਾਂ, ਉਹ ਕਿਹੜੀ ਪਾਰਟੀ ਦੇ ਸੀਗੇ?
ਜੀ। ਹਾਂਜੀ, ਅਮਰਤਨ ਕੋਟ ਫੱਤਾ।
ਸ਼੍ਰੋਮਣੀ ਅਕਾਲੀ ਦਲ ਦੇ।
ਹੂੰ
ਬਹੁਤ ਸਾਰੇ ਨਾਮ ਨੇ, ਦਲਵੀਰ ਕਹਿੰਦਾ ਮਾਫ ਕਰਨਾ, ਗੋਲਡੀ ਕੰਬੋਜ, ਇਹ ਕਿਹੜੀ ਪਾਰਟੀ ਤੋਂ ਰਹੇ?
ਹੂੰ ਜੀ।
ਇਹ ਵੀ ਕਾਂਗਰਸ ਦੇ ਸੀਗੇ, ਕਾਂਗਰਸ ਦੇ ਯੂਥ ਦੇ ਵਿੱਚ ਰਹੇ, ਕਸ਼ਮੀਰ ਵਿੰਗ ਦੇ ਪ੍ਰਧਾਨ ਰਹੇ। ਬਹੁਤ ਸਾਰੇ ਨਾਮ ਨੇ ਇੰਦਰ, ਜੇ ਆਪਾਂ ਗਿਣਨ ਬਹਿ ਜਾਈਏ ਤਾਂ ਅਣਗਿਣਤ ਨਾਮ ਨੇ ਜਿਹੜੇ ਕਾਂਗਰਸ 'ਚ ਸੀਗੇ।
ਹੂੰ
2 ਦਿਨ ਬਾਅਦ, 3 ਦਿਨ ਬਾਅਦ, ਉਸ ਸਮੇਂ ਵੀ 2022 'ਚ ਕਿਹਾ ਗਿਆ ਕਿ ਅਸੀਂ ਕੂੜਾ ਕਰਕਟ ਨਹੀਂ ਲਵਾਂਗੇ, ਮੁੜ ਕੇ ਉਹ ਵੀ ਲੈ ਲਏ ਗਏ।
ਹੂੰ ਜੀ।
ਉਹਨਾਂ ਦੇ ਨਾਲ ਚੋਣਾਂ ਵੀ ਲੜ ਲਈਆਂ, ਉਹ ਟਿਕਟ ਵੀ ਜਿੱਤ ਗਏ ਤੇ ਉਹ ਬੈਠ ਵੀ ਗਏ।
ਬਿਲਕੁਲ।
ਠੀਕ ਹੈ, ਤੇ ਹੁਣ ਵੀ ਉਹੀ ਗੱਲ ਕਹੀ ਗਈ ਕਿ ਤਿਤਲੀਆਂ ਤਿਤਲੀਆਂ, ਹੁਣ ਮੇਰੇ ਖਿਆਲ ਨਾਲ ਉਹ ਤਿਤਲੀਆਂ ਨੂੰ ਇਕੱਠਾ ਕਰਕੇ, ਕਹਿੰਦੇ ਨਹੀਂ ਹੁੰਦੇ ਤਿਤਲੀਆਂ ਇਕੱਠੀਆਂ ਕਰਕੇ ਫੁੱਲਾਂ ਦੀ ਉਹ ਫਿਰ ਜਿਹੜੀ ਉਹਨਾਂ ਨੇ ਖਿੱਚੀ ਹੁੰਦੀ ਹੈ ਰਸ ਜਿਹੜਾ, ਉਹ ਹੁਣ ਹਾਂ ਹੁਣ ਉਹ ਇਕੱਠਾ ਕਰਨਗੇ।
ਹਾਂਜੀ, ਰਸ ਚੂਸਿਆ ਹੁੰਦਾ ਫਿਰ ਉਹ ਰਸ।
ਤੇ ਪਰ ਹੁਣ ਜਿਹੜਾ ਇੱਕ ਜਿੱਥੇ ਆਮ ਆਦਮੀ ਪਾਰਟੀ ਨੂੰ ਲੱਗਦਾ ਹੈ, ਜਿਹੜਾ ਤੁਸੀਂ ਗੱਲ ਕੀਤੀ ਕਿ ਆਮ ਆਦਮੀ ਪਾਰਟੀ ਨੂੰ ਜਿੱਥੇ ਲੱਗਦਾ ਕਿ ਉਹ ਗਰਾਊਂਡ ਤਿਆਰ ਕਰ ਰਹੇ ਨੇ, ਉਮੀਦਵਾਰ ਹੀ ਉਹੋ ਜਿਹਾ ਲੈ ਕੇ ਆ ਰਹੇ ਨੇ ਜਿਹਨੂੰ ਸਭ ਤੋਂ ਜ਼ਿਆਦਾ ਵੋਟਾਂ ਪੈਂਦੀਆਂ ਨੇ, ਜਿਨ੍ਹਾਂ ਦੇ ਰਿਕਾਰਡ ਵੱਡੇ ਨੇ, ਜਿਹੜੇ ਵੱਡੇ ਆਗੂ ਨੇ, ਆਲੇ ਦੁਆਲੇ ਦੇ 10 ਹਲਕਿਆਂ ਦੇ ਵਿੱਚ ਰੁਤਬਾ ਰੱਖਦੇ ਨੇ, ਉਹਨਾਂ ਨੂੰ ਲਿਆ ਕੇ ਚੋਣ ਲੜਾ ਦਿਓ, ਵੋਟਾਂ ਪੈ ਜਾਣਗੀਆਂ।
ਹੂੰ ਜੀ। ਹੂੰ ਹੂੰ ਜੀ। ਹਾਂ, ਮਤਲਬ ਕਿ ਫਿਰ ਵਰਕਰ ਨੂੰ ਤਾਂ ਖੁੱਡੇ ਲਾਈਨ ਹੀ ਲਾਤਾ। ਇਹਦਾ ਮਤਲਬ ਕਿ ਜੇ ਆਪਾਂ ਉਧਰੋਂ ਰਸੂਖ ਵਾਲਾ ਬੰਦਾ ਆਪਣੀ ਪਾਰਟੀ ਸ਼ਾਮਲ ਕਰਾਇਆ ਤੇ ਵਰਕਰ ਜਿਹੜਾ ਵਿਰੋਧ ਕਰੂਗਾ ਤੇ ਫਿਰ ਉਹਦਾ ਤਾਂ ਕੋਈ ਫਰਕ ਹੀ ਨਹੀਂ ਪੈਣਾ ਪਾਰਟੀ ਤੇ ਨਾ।
ਬਿਲਕੁਲ, ਤੁਸੀਂ ਇਹ ਦੇਖੋ ਕਿ ਇਹਨਾਂ ਨੇ ਜਦੋਂ 2022 ਚ ਸਿਨੈਰੀਓ ਬਣਾਇਆ ਸੀਗਾ ਕਿ ਅਸੀਂ ਆਮ ਲੋਕਾਂ ਨੂੰ, ਆਮ ਲੋਕਾਂ ਨੂੰ, ਆਮ ਬੰਦਿਆਂ ਨੂੰ ਹਨਾ ਦਿੱਤਾ ਲਿਆ ਕੇ ਆ ਰਹੇ ਹਾਂ ਅੱਗੇ।
ਹੂੰ ਬਿਲਕੁਲ।
2017 ਦੇ ਵਿੱਚ ਰੋਪੜ ਦੀ ਟਿਕਟ ਕਿਸੇ ਟਾਈਮ ਦੇ ਉੱਤੇ ਆਮ ਆਦਮੀ ਪਾਰਟੀ ਦੇ ਕੋਲ ਸੀ, ਅਮਰਜੀਤ ਸੰਦੋਆ ਜਿਹੜੇ ਨੇ ਉੱਥੋਂ ਵਿਧਾਇਕ ਸੀਗੇ।
ਹੂੰ ਜੀ।
ਕੀ ਕਾਰਨ ਬਣੇ, ਕੀ ਨਹੀਂ ਬਣੇ ਕਿ ਅਮਰਜੀਤ ਸੰਦੋਆ ਦੀ ਟਿਕਟ ਕੱਟ ਕੇ, ਜਿੱਤੀ ਹੋਈ ਟਿਕਟ ਕੱਟ ਕੇ ਉਮੀਦਵਾਰ ਦੀ ਔਰ ਦਿਨੇਸ਼ ਚੱਢਾ ਹੋਰਾਂ ਨੂੰ ਦੇ ਦਿੱਤੀ।
ਹੂੰ
ਚਲੋ ਹਾਲਾਂਕਿ ਦਿਨੇਸ਼ ਚੱਢਾ ਹੋਰੀ ਵੀ ਜਿੱਤ ਗਏ ਉਸ ਦੇ ਉੱਤੇ, ਪਰ ਕੀ ਸਿਨੈਰੀਓ ਬਣੇ?
ਹੂੰ
ਅੱਜ ਤੁਹਾਨੂੰ ਅਮਰਜੀਤ ਸੰਦੋਆ ਲੱਭਦੇ ਨੇ?
ਹੂੰ
ਉਹ ਉਹਨਾਂ ਲਿਸਟ ਦੇ ਵਿੱਚ ਆਉਂਦੇ ਸੀਗੇ 2017 ਵਾਲੀ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਚੁਣਿੰਦਾ ਵਿਧਾਇਕ ਜਿੱਤੇ ਸੀਗੇ। ਅਮਨ ਅਰੋੜਾ 2 ਵਾਰ ਜਿੱਤੇ ਨੇ ਹਨਾ, ਤੇ ਕੁਲਤਾਰ ਸੰਧਵਾਂ 2 ਵਾਰ ਜਿੱਤ ਗਏ, ਤੇ ਇਹ ਸਾਰੇ ਤਾਂ ਚਲੋ ਉਹ ਪਹਿਲੀਆਂ ਵਾਲੀਆਂ ਲਾਈਨਾਂ ਦੇ ਵਿੱਚ ਆਉਂਦੇ ਨੇ ਹਨਾ।
ਜੀ। ਹੂੰ
ਤੇ ਹੁਣ ਰਹੀ ਗੱਲ ਜਿਹੜੀ ਵਰਕਰਾਂ ਦੇ ਉੱਤੇ, ਤੇ ਦੇਖੋ ਇੰਦਰ, ਕਿਤੇ ਨਾ ਕਿਤੇ ਜੋ ਇਹ ਕੰਮ ਕਰਦੇ ਨੇ, ਚਾਹੇ ਕੋਈ ਵੀ ਸਿਆਸੀ ਪਾਰਟੀ ਦਾ ਹੋਵੇ, ਅਸੀਂ rajkumar chabbewal ਦੀ ਗੱਲ ਨਹੀਂ ਕਰ ਰਹੇ, ਜੀਪੀ ਦੀ ਗੱਲ ਨਹੀਂ ਕਰ ਰਹੇ, ਅਸੀਂ ਰਿੰਕੂ ਦੀ ਗੱਲ ਨਹੀਂ ਕਰ ਰਹੇ, ਅਸੀਂ ਸਾਰੀਆਂ ਸਿਆਸੀਆਂ ਪਾਰਟੀਆਂ ਦੇ ਆਗੂਆਂ ਦੀ ਗੱਲ ਕਰ ਰਹੇ ਹਾਂ।
ਬਿਲਕੁਲ। ਜੀ। ਜੀ।
ਵਰਕਰ ਜਿਹੜਾ ਹੁੰਦਾ ਆ ਉਹ ਦਿਲ ਨਾਲ ਜੁੜਿਆ ਹੁੰਦਾ ਆ।
ਡੈਫੀਨੇਟਲੀ।
ਤੁਸੀਂ ਕਦੀ ਕਿਸੇ ਵਰਕਰ ਦੇ ਕੋਲ ਚਲੇ ਜਾਇਓ, ਤੁਸੀਂ ਵਰਕਰ ਦੇ ਕੋਲ ਜਾ ਕੇ ਜਦੋਂ ਉਸ ਤੋਂ ਸਵਾਲ ਕਰੋਗੇ ਤਾਂ ਉਹ ਆਪਦੀ ਪਾਰਟੀ ਦੇ ਇੰਨੇ ਕੁ ਤੁਹਾਨੂੰ ਗੁਣ ਗਿਣਾ ਦੇਗਾ ਨਾ, ਕਾਂਗਰਸ ਪਾਰਟੀ ਇੱਦਾਂ, ਆਮ ਆਦਮੀ ਪਾਰਟੀ ਉਹ ਪਾਰਟੀ ਹੈ, ਅਕਾਲੀ ਦਲ ਉਹ ਪਾਰਟੀ ਹੈ, ਇਹ ਪਾਰਟੀ ਹੈ, ਉਹ ਪਾਰਟੀ ਹੈ, ਤੇ ਉਹ ਆਪਣਾ ਸਾਰਾ ਦਾ, ਆਪਣਾ ਸਾਰਾ ਜ਼ੋਰ, ਆਪਣਾ ਸਾਰਾ ਦਮਖਮ ਜਿਹੜਾ ਆ ਉਹ ਚਿਹਰੇ ਦੇ ਲਈ ਲਗਾ ਦਿੰਦੇ ਨੇ।
ਜੀ। ਹੂੰ ਜੀ
ਤੁਸੀਂ ਇਹ ਦੇਖੋ ਕਿ ਹੁਣ ਸਪੋਜ਼ ਕਰ ਲਓ ਕਿ rajkumar chabbewal, ਮੁੱਖ ਮੰਤਰੀ bhagwant mann ਰੈਲੀਆਂ ਕਰਨ ਜਾਂਦੇ ਨੇ, ਉੱਥੇ ਜਾ ਕੇ ਕੀ ਇੱਕ ਦਿਨ ਪਹਿਲਾਂ ਹੀ ਸਾਰ ਲੈਂਦੇ ਨੇ ਕਿ ਭਾਈ ਟੈਂਟ ਵਧੀਆ ਲੱਗ ਗਿਆ, ਕਿ ਭਾਈ ਦਰੀਆਂ ਵਿਛ ਗਈਆਂ, ਟੈਂਟ ਲੱਗ ਗਏ, ਸੁਵਿਧਾ ਹੋ ਗਈ ਸਾਰੀ ਚੀਜ਼।
ਜੀ ਹੂੰ
ਇਹ ਤਾਂ ਜਾਂਦੇ ਨੇ, ਗੱਡੀ 'ਚੋਂ ਉਤਰਦੇ ਨੇ, ਲਾਮ ਲਸ਼ਕਰ ਐਡੀ ਹੁੰਦੀ ਹੈ, ਜਿਹੜਾ ਵਰਕਰ ਇੱਕ ਦਿਨ ਪਹਿਲਾਂ ਟੈਂਟ ਲਵਾਉਂਦਾ ਹੁੰਦਾ, ਦਰੀਆਂ ਲਵਾਉਂਦਾ ਹੁੰਦਾ, ਉਹਨੂੰ ਕਹਿੰਦੇ ਚਲੋ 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 ਚਲੋ, ਸਿਕਿਉਰਿਟੀ ਵਾਲੇ ਸਾਈਡ ਹੋਵੋ, ਸਾਈਡ ਹੋਵੋ, ਸਾਈਡ ਹੋਵੋ।
ਹੂੰ
ਮੰਤਰੀ ਸਾਹਿਬ ਗਏ, ਭਾਸ਼ਣ ਦਿੱਤਾ, ਗੱਡੀ 'ਚ ਬੈਠੇ ਘੂੰ ਘੂੰ ਕਰਦੇ ਚਲੇ ਗਏ।
ਹੂੰ ਬਿਲਕੁਲ।
ਨਾ ਤਾਂ ਜਿਸ ਦਿਨ ਵੋਟਾਂ ਹੋਣੀਆਂ ਹੁੰਦੀਆਂ ਉਸ ਦਿਨ ਬੂਥਾਂ ਤੇ ਕੌਣ ਮਿਲਦਾ?
ਵਰਕਰ ਹੀ ਮਿਲਦਾ,
ਵਰਕਰ ਹੀ ਮਿਲਦਾ। ਸੋ ਵਰਕਰ ਹੀ ਘਰ ਘਰ ਜਾਂਦਾ ਹੈ। ਰੈਲੀਆਂ ਦੇ ਵਿੱਚ ਪਿੱਛੇ ਜਿੰਦਾਬਾਦ ਜਿੰਦਾਬਾਦ ਕੌਣ ਕਰਦਾ? ਵਰਕਰ ਹੀ ਕਰਦਾ। ਸੋ ਕਿਤੇ ਨਾ ਕਿਤੇ ਵਰਕਰ ਦਾ ਮਨੋਬਲ ਜਿਹੜਾ ਉਹ ਟੁੱਟਦਾ।
ਵਰਕਰ ਹੀ ਕਰਦਾ।
ਕਿਸੇ ਟਾਈਮ ਤੇ ਕਾਂਗਰਸ ਦੇ ਵਿੱਚ ਦੇਖੋ, ਤੁਸੀਂ ਇਹ ਸੋਚੋ ਕਿ ਕਾਂਗਰਸ ਦੇ ਬਹੁਤ ਗਿਣਤੀ ਨੇਤਾ ਜਿਹੜਾ ਨੇ ਉਹ ਚਲੇ ਗਏ ਸੀ ਭਾਜਪਾ 'ਚ।
ਹੂੰ ਹੂੰ ਜੀ।
ਭਾਜਪਾ 'ਚ ਗਏ, ਕਿਉਂ ਵਾਪਸ ਆਏ? ਉਹਦੇ ਵੀ ਬਹੁਤ ਸਾਰੇ ਕਾਰਨ ਸੀ, ਕਿਉਂਕਿ ਜੋ ਚੀਜ਼ ਦੇਖ ਕੇ ਉਹ ਭਾਜਪਾ 'ਚ ਗਏ, ਭਾਜਪਾ 'ਚ ਉਹ ਚੀਜ਼ ਮਿਲੀ ਨਹੀਂ।
ਹੂੰ ਹੂੰ
ਠੀਕ ਹੈ। ਉਸ ਤੋਂ ਬਾਅਦ ਜਿਹੜੇ ਗਰਾਊਂਡ ਲੈਵਲ ਦੇ ਉੱਤੇ ਜੋ ਪਕੜ ਸੀ, ਜੋ ਗਰਾਊਂਡ ਲੈਵਲ ਦੇ ਉੱਤੇ ਵਰਕਰ ਸੀ, ਜੋ ਗਰਾਊਂਡ ਲੈਵਲ ਦੇ ਉੱਤੇ ਉਹਨਾਂ ਦੇ ਕੁਲੀਗ ਸੀਗੇ, ਉਹ ਵੀ ਇੱਕ ਇੱਕ ਕਰਕੇ ਹੱਥ ਜਿਹੜਾ ਨੇ ਉਹ ਛੱਡਦੇ ਜਾਂਦੇ ਨੇ।
ਹੂੰ
ਤੁਸੀਂ ਦੇਖੋ, ਇੱਕ ਬੰਦਾ ਜਾਂਦਾ ਹੈ ਤਾਂ ਨਾਲ ਦੀ ਨਾਲ ਦੂਸਰਾ ਚਿਹਰਾ ਜਿਹੜਾ ਆ ਉਹ ਉਸੇ ਵੇਲੇ ਜਗ੍ਹਾ ਵੀ ਲੈ ਲੈਂਦਾ ਹੈ।
ਹੂੰ ਬਿਲਕੁਲ।
ਠੀਕ ਹੈ। ਸੋ ਕਿਤੇ ਨਾ ਕਿਤੇ ਇੱਥੇ ਜਿਹੜਾ ਵਰਕਰ ਆ ਉਹਦਾ ਵੀ ਮੋਰਲ ਡਾਊਨ ਹੁੰਦਾ ਹੈ, ਤੇ ਜਿਹੜੇ ਹੁਣ ਜਿਸ ਸਿਧਾਂਤ ਦੇ ਨਾਲ ਆਮ ਆਦਮੀ ਪਾਰਟੀ ਆਈ ਸੀਗੀ, ਕਿਤੇ ਨਾ ਕਿਤੇ ਉਹ ਸਿਧਾਂਤ ਤੋਂ ਹਟੀ ਹੈ ਤੇ ਆਪਣੇ ਵਰਕਰਾਂ ਦੇ ਨਾਲ ਸਿੱਧਾ ਧੋਖਾ ਜਿਹੜਾ ਉਹ ਕੀਤਾ ਕਿ ਆਮ ਆਦਮੀ ਪਾਰਟੀ ਨੇ ਹੁਣ ਜਿਹੜੇ ਪੁਰਾਣੇ ਖੁੰਡ ਉਹਨਾਂ ਤੇ ਦਾਅ ਖੇਡਿਆ, ਤੇ ਜਿਨ੍ਹਾਂ ਨੂੰ ਗਾਲਾਂ ਕੱਢਦੇ ਹੁੰਦੇ ਸੀ, ਜਿਨ੍ਹਾਂ ਨੂੰ ਚੋਰ ਉਚੱਕੇ ਕਹਿੰਦੇ ਹੁੰਦੇ ਸੀ, ਅੱਜ ਉਹੀ ਚੋਰ ਉਚੱਕਿਆਂ ਦੇ ਉੱਤੇ ਜਿਹੜਾ ਦਾਅ ਲਾ ਰਹੀ ਹੈ।
ਜੀ।
ਉਹੀ ਚੋਰ ਉਚੱਕਿਆਂ ਜਿਨ੍ਹਾਂ ਨੂੰ ਇਲਜ਼ਾਮ ਸੰਬੋਧਨ ਕਰਦੇ ਹੁੰਦੇ ਸੀ ਮੁੱਖ ਮੰਤਰੀ ਸਾਹਿਬ, ਅੱਜ ਉਹੀ ਨਾਲ ਨੇ, ਉਹੀ ਖੜੇ ਨੇ, ਉਹਨਾਂ ਦੀ ਗਲਿਆਂ ਦੇ ਵਿੱਚ ਅੱਜ ਪੈ ਰਹੇ ਨੇ, ਉਹੀ ਤਿਤਲੀਆਂ ਅੱਜ ਜਿਹੜੀਆਂ ਨੇ ਬਾਗਾਂ ਦੇ ਵਿੱਚ ਆ ਕੇ ਫੁੱਲਾਂ ਦੇ ਉੱਤੇ ਮਹਿਕ ਰਹੀਆਂ ਨੇ।
ਜੀ। ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਪੂਰੀ ਤਮਾਮ ਜਾਣਕਾਰੀ ਦੇ ਲਈ ਜੀ।
ਧੰਨਵਾਦ।
ਸੋ ਸਾਡੀ ਅੱਜ ਦੀ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਤੁਸੀਂ ਜੁੜੇ ਰਹੋ Sky News Punjab ਦੇ ਨਾਲ। ਧੰਨਵਾਦ।